ਸ਼ਰਾਬ ਦਾ ਬੜਾ ਦੋਸ਼ ਲਾਉਂਦੇ ਨੇ, ਮਤਲਬ ਆਮ ਬੰਦੇ ਕਹਿੰਦੇ ਨੇ ਕਿ ਡਰਾਈਵਰ ਨਸ਼ਾ ਕਰਕੇ ਗੱਡੀ ਚਲਾਉਂਦੇ ਨੇ, ਜੇ ਕਾਲੀ ਨਾਗਣੀ ਨਾ ਖਾਧੀ ਹੋਵੇ, ਰਾਤ ਨੂੰ ਦਾਰੂ ਪੀ ਲੈਂਦੇ ਨੇ, ਫਿਰ ਐਕਸੀਡੈਂਟ ਹੁੰਦੇ ਨੇ।
ਹੁਣ ਮੈਨੂੰ 25 ਸਾਲ ਹੋ ਗਏ ਨੇ ਕੰਮ ਕਰਦੇ ਨੂੰ, ਮੈਂ ਅਜੇ ਤੱਕ ਨਸ਼ਾ ਨਹੀਂ ਕੀਤਾ ਜੀ।
ਕੋਈ ਨਸ਼ਾ ਨਹੀਂ ਕਰਿਆ?
ਨਾ ਜੀ, ਕੋਈ ਨਸ਼ਾ ਨਹੀਂ ਕੀਤਾ, ਨਾ ਮੈਂ ਜਰਦਾ ਖਾਧਾ ਕਦੀ, ਨਾ ਕੋਈ।
ਦੇਖ ਲਓ, ਸੁਣੀ ਜਾਂਦੇ ਸਾਰੇ ਡਰਾਈਵਰ ਹੁਣ।
ਆਪਣੇ ਸਮਾਣੇ ਏਰੀਏ 'ਚ ਤੁਰ ਜਾਓ, ਕਿਆ ਇਹ ਟੈਂਟਲ ਦਾ ਬੰਦਾ ਹੈ, ਉਹਨੇ ਕਦੀ ਨਸ਼ਾ ਕੀਤਾ?
ਹਾਂ। ਹਾਂ।
ਤੁਹਾਨੂੰ ਕੋਈ ਨਹੀਂ ਕਹੇਗਾ ਨਸ਼ਾ ਕੀਤਾ। ਜੋ ਨਵਾਂ ਨਵਾਂ ਬੰਦਾ ਚੱਲਦਾ ਜੀ, ਨਵਾਂ ਨਵਾਂ ਸਿੱਖਦਾ ਗੱਡੀ, ਉਹਨੂੰ ਕਈ ਬੰਦੇ ਆਂਦੇ ਨੇ ਵੀ ਤੂੰ ਚਮਚਾ ਲਾ ਲੈ, ਤੇਰੀ ਰਾਤ ਨੂੰ ਅੱਖ ਖੜੀ ਰਹੇਗੀ।
ਹਾਂ।
ਉਹ ਬੰਦਾ ਸ਼ੌਂਕ ਸ਼ੌਂਕ 'ਚ ਫਿਰ ਉਹ ਚਮਚਾ ਲਾ ਜਾਂਦਾ ਹੈ।
ਚਮਚਾ ਲਾ ਲੈਂਦਾ। ਹਾਂ।
ਉਹ ਚਮਚੇ ਲਾਣ ਕਰਕੇ ਉਹ ਫਿਰ ਪੱਕੇ ਚਮਚਾ ਲਾਉਣ ਲੱਗ ਜਾਂਦਾ ਜੀ।
ਹਾਂ।
ਹੁਣ ਜਿਹੜੇ ਬੰਦੇ ਖਾਂਦੇ ਪੈਣ ਹੁਣ ਜੀ, ਹੁਣ ਇੰਨੇ ਤੰਗ ਨੇ ਜੀ, ਕਿਉਂਕਿ ਉਹਨਾਂ ਖਾਧੇ ਤੋਂ ਰਿਹਾ ਨਹੀਂ ਜਾਂਦਾ ਜੀ, ਉੱਤੋਂ ਮਹਿੰਗੀ ਬਹੁਤ ਜ਼ਿਆਦੀ ਏ, ਇੱਕ ਮਿਲਦੀ ਨਹੀਂ ਹੈਗੀ।
ਹਾਂ। ਹਾਂ। ਮਹਿੰਗੀ ਬਹੁਤ।
ਉਹ ਜਿਹੜੇ ਉਹਨਾਂ ਨੇ ਜਵਾਕਾਂ ਵਾਸਤੇ ਨਾ ਚੀਜ਼ ਖੜਨੀ ਏ, ਉਹ ਇੱਧਰ ਗਈ।
ਉਹ ਇੱਧਰ ਗਈ। ਜਿਹੜਾ ਟੋਲ ਬਚਾਉਣਾ ਫਿਰ ਕਹਿੰਦੇ ਆ 200 ਇੱਧਰ ਲਾਵਾਂਗੇ।
200 ਇੱਧਰ ਲਾਵਾਂਗੇ।
ਡਰਾਈਵਿੰਗ ਨੂੰ ਲੈ ਕੇ ਇਹ ਕਿਹਾ ਜਾਂਦਾ ਜਿਵੇਂ ਕਰੈਕਟਰ ਦੇ ਵੀ ਸਹੀ ਨਹੀਂ ਹੁੰਦੇ, ਤੁਹਾਨੂੰ ਪਤਾ ਹੀ ਹੈ, ਜਿਵੇਂ ਬੰਬੇ ਜਾ ਚਲੇ ਗਏ, ਦਿੱਲੀ, ਕਹਿੰਦੇ ਕਿ ਰੈੱਡ ਲਾਈਟ ਏਰੀਆ 'ਚ ਜਾਂਦੇ ਨੇ, ਇਸ ਤਰ੍ਹਾਂ ਹਨਾ।
ਹਾਂਜੀ ਹਾਂਜੀ। ਹੁਣ ਸਾਡਾ ਕੰਮ ਇਹ ਹੁੰਦਾ ਵੀ ਅਗਲੇ ਨੇ ਘਰੋਂ ਚੁੱਕਿਆ ਤੇ ਅਗਲੇ ਸਹੀ ਸਲਾਮਤ ਅਗਲੇ ਘਰ ਪਹੁੰਚਾਇਆ। ਸਾਨੂੰ ਫਿਰ ਵੀ ਮਾੜਾ ਕਹਿੰਦੇ ਲੋਕ।
ਫਿਰ ਵੀ ਮਾੜਾ ਕਹਿੰਦੇ।
ਅਸੀਂ ਵਿਆਹ ਸ਼ਾਦੀ ਜਾਂਦੇ ਹਾਂ, ਸਾਡੇ ਕਈ ਪੈਲਸਾਂ ਦੇ ਉੱਤੇ ਲਿਖਿਆ ਹੁੰਦਾ ਵੀ ਡਰਾਈਵਰ ਦੀ ਐਂਟਰੀ ਇੱਥੇ ਮਨਾ ਹੈ।
ਅੱਛਾ, ਇਹ ਵੀ ਲਿਖ ਦਿੰਦੇ ਨੇ?
ਹਾਂਜੀ ਹਾਂਜੀ।
ਚਾਹ ਤੱਕ ਨਹੀਂ ਪੀਣ ਦਿੰਦੇ?
ਨਾ ਜੀ ਨਾ, ਡਰਾਈਵਰ ਨੂੰ ਉੱਥੇ ਅੰਦਰ ਵੜਨ ਨਹੀਂ ਦੇਣਾ ਹੈਗਾ। ਵੜਨ ਨਹੀਂ, ਬਾਊਂਸਰ ਲੱਗ ਰੱਖੇ ਹੁੰਦੇ ਨੇ।
ਇਹ ਤਾਂ ਉਹ ਗੱਲ ਹੋ ਗਈ ਜਿਵੇਂ ਉਦੋਂ ਅੰਗਰੇਜ਼ ਲਿਖਦੇ ਸੀ ਭਾਰਤੀ ਤੇ ਕੁੱਤੇ ਅੰਦਰ ਮਤ ਨਾ ਆਉਣ, ਵੀ ਸਭ ਬੰਦੇ ਨੂੰ ਬੰਦੇ ਨਹੀਂ ਸਮਝ ਰਹੇ।
ਉਹੀ ਕੰਮ ਹੋ ਗਿਆ ਇੱਥੇ। ਨਾ ਜੀ।
ਵੱਡੀਆਂ ਪਾਰਟੀਆਂ ਹੁੰਦੀਆਂ ਇਹ।
ਵੱਡੀਆਂ ਪਾਰਟੀ ਹੁੰਦੀਆਂ, ਕਿਉਂਕਿ ਅਮੀਰ ਤੇ ਅਮੀਰ ਹੋਈ ਜਾਂਦਾ ਹੈ ਤੇ ਗਰੀਬ ਨੂੰ ਗਰੀਬ ਰਹਿੰਦਾ, ਕਿਉਂਕਿ ਡਰਾਈਵਰ ਇੱਕ ਗਰੀਬ ਬੰਦਾ ਹੈ ਜੀ।
ਹਾਂ।
ਜੇ ਹਾਂ, ਆਮ ਬੰਦਾ ਹੈ ਜੀ।
ਆਮ ਬੰਦਾ।
ਜੇ ਉਹ ਬੰਦੇ ਕੋਲ ਜੋ ਦੋ ਪੈਸੇ ਹੋਣਗੇ, ਉਹ ਜ਼ਰੂਰੀ ਇਸ ਲਾਈਨ 'ਚ ਆਉਣਗੇ ਜੀ।
ਆਪਦੇ ਮੁੰਡੇ ਨੂੰ ਸਿਖਾਓਗੇ ਗੱਡੀ?
ਨਹੀਂ ਜੀ।
ਜੇ ਉਹ ਕਹੇ ਮੈਂ ਤਾਂ ਬਈ ਪਾਪਾ ਮੈਂ ਤਾਂ ਡਰਾਈਵਰ ਬਣਨਾ ਯਾਰ।
ਨਹੀਂ ਜੀ, ਕਿਉਂਕਿ ਸਾਡੀ ਲਾਈਨ 'ਚ ਸਾਨੂੰ ਪਤਾ ਨਾ ਵੀ ਕੀ ਹੋ ਰਿਹਾ ਸਾਡੇ ਨਾਲ।
ਦਿਲਦਾਰ ਬੰਦੇ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹੈਪੀ ਭਗਤਾ ਤੇ ਅੱਜ ਜੋ ਦਿਲਦਾਰ ਬੰਦਾ ਲੈ ਕੇ ਆਇਆ, ਤੁਸੀਂ ਸਾਰੇ ਉਸ ਕਿਰਦਾਰ ਨੂੰ ਜਾਣਦੇ ਹੋਵੋਗੇ, ਕਦੇ ਨਾ ਕਦੇ ਇਹੋ ਜਿਹੇ ਕਿਰਦਾਰਾਂ ਨਾਲ ਤੁਹਾਡਾ ਵੀ ਵਾਹ ਵਾਸਤਾ ਪੈਂਦਾ ਹੋਵੇਗਾ। ਅਸੀਂ ਜਦੋਂ ਡਰਾਈਵਿੰਗ ਦੀ ਗੱਲ ਕਰਦੇ ਹਾਂ ਜਾਂ ਟੈਕਸੀ ਚਲਾਉਣ ਵਾਲੇ ਜਿਹੜੇ ਡਰਾਈਵਰ ਵੀਰ ਆ ਉਹਨਾਂ ਦੀ ਗੱਲ ਕਰਦੇ ਹਾਂ, ਤਾਂ ਅਕਸਰ ਮੈਂ ਕਹਿੰਦਾ ਕਿ ਜਦੋਂ ਪੰਜਾਬ ਚੋਂ ਲੋਕ ਵਿਦੇਸ਼ਾਂ ਵੱਲ ਜਾਣ ਲੱਗੇ ਸੀ ਤਾਂ ਇਹਨਾਂ ਵੀਰਾਂ ਦੇ ਨਾਲ ਬਹੁਤ ਸਾਂਝ ਬਣੀ ਕਿ ਦਿੱਲੀ ਤੱਕ ਇਹ ਵੀਰ ਸਾਨੂੰ ਲੈ ਕੇ ਜਾਂਦੇ ਸੀਗੇ, ਏਅਰਪੋਰਟ ਤੱਕ ਛੱਡਦੇ ਸੀ, ਫਿਰ ਸਾਰਾ ਦਿਨ ਗੱਡੀ ਚਲਾਉਣੀ, ਰਾਤ ਨੂੰ ਫਿਰ ਗੱਡੀ ਚਲਾਉਣੀ, ਉਨੀਂਦਰੇ ਦੇ ਵਿੱਚ ਆਉਣਾ ਤੁਰੇ ਤੇ ਆਪਣੇ ਬੱਚਿਆਂ ਲਈ ਰੋਟੀ ਕਮਾਉਂਦੇ ਨੇ ਡਰਾਈਵਰ ਵੀਰ। ਅੱਜ ਸਾਡੇ ਨਾਲ ਸਮਾਣੇ ਤੋਂ ਨੇ ਕੁਲਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਠੀਕ ਹੋ ਬਾਈ?
ਬਸ ਵਧੀਆ ਹੈਪੀ ਜੀ।
ਪੂਰੀ ਚੜਾਈ?
ਹਾਂਜੀ ਹਾਂਜੀ।
ਉਹ ਕਹਿੰਦੇ ਨੇ ਕਿ ਚਿੱਟੇ ਐਵੇਂ ਨਹੀਂ ਆਏ।
ਹਾਂਜੀ, ਸੜਕਾਂ ਤੇ ਆਏ ਨੇ ਚਿੱਟੇ ਜੀ।
ਹੈਂ? ਸੜਕਾਂ ਤੇ ਘੁੰਮ ਘੁੰਮ ਕੇ?
ਹਾਂਜੀ ਹਾਂਜੀ, ਸੜਕਾਂ ਤੇ ਜੀ।
ਮਤਲਬ ਜਿਵੇਂ ਮੈਂ ਸ਼ੁਰੂਆਤ ਕਰੀ ਹੈ ਕਿ ਰੋਟੀ ਕਮਾਉਣੀ ਐਡੀ ਸੌਖੀ ਨਹੀਂ ਹੈਗੀ।
ਨਹੀਂ ਜੀ।
ਜਿਵੇਂ ਕਹਿੰਦੇ ਨੇ ਡਰਾਈਵਰੀ ਕਰਨੀ, ਸੱਪ ਦੀ ਸਿਰੀ ਤੋਂ ਨੋਟ ਚੱਕਣੇ ਹੁੰਦੇ ਆ।
ਸੱਪ ਦੀ ਸਰੀ। ਹਾਂਜੀ ਹਾਂਜੀ, ਉਹੀ ਹਿਸਾਬ ਸਾਡਾ ਜੀ।
ਹੈਂ?
ਬਹੁਤ ਔਖੀ ਹੈ ਜੀ।
ਸੜਕ ਤੇ ਚੱਲਣਾ।
ਰਾਤਾਂ ਨੂੰ ਜਾਗਣਾ ਤੇ ਦਿਨੇ ਵੀ ਕਈ ਵਾਰ ਬੰਦੇ ਨੂੰ ਰਾਤ ਨੂੰ ਜਾਗਦਾ, ਦਿਨੇ ਵੀ ਨੀਂਦ ਆਉਂਦੀ ਹੈ ਜੀ।
ਹਾਂ,
ਪਰ ਬੰਦਾ ਅਗਲੇ ਨੂੰ ਆਉਂਦਾ, ਸਵਾਰੀ ਨੂੰ ਆਪਣੇ ਥਾਂ ਤੱਕ ਪਹੁੰਚਾਉਣੀ ਪਹੁੰਚਾਉਣਾ ਮੈਂ।
ਟੌਫੀਆਂ ਕਿਉਂ ਰੱਖਦੇ ਹੁੰਦੇ ਤੁਸੀਂ?
ਟੋਫੀਆਂ ਇਸੇ ਕਰਕੇ ਵੀ ਮੂੰਹ ਚੱਲਦਾ ਰਹੇ ਤੇ ਅੱਖਾਂ ਗਿੜੀਆਂ ਰਹਿਣ।
ਵੀ ਮੂੰਹ ਨਾਲ ਮਤਲਬ ਖਾਈ ਜਾਂਦਾ ਟੌਫੀ,
ਹਾਂ, ਵੀ ਮੂੰਹ ਹਿਲਦਾ ਰਹਿੰਦਾ ਨਾ,
ਤਾਂ ਕਰਕੇ ਨੀਂਦ ਨਹੀਂ ਆਉਂਦੀ।
ਨੀਂਦ ਨਹੀਂ ਆਉਂਦੀ ਜੀ। ਕੋਈ ਨਾ ਕੋਈ ਚੀਜ਼ ਖਾਣ ਵਾਸਤੇ ਰੱਖੀ ਹੁੰਦੀ ਹੈ, ਟੋਫੀ ਰੱਖ ਲਓ ਜਾਂ ਛੋਲੇ ਰੱਖ ਲਓ, ਉਹ ਆਪਾਂ ਜ਼ਰੂਰ ਪਾਣੇ ਹੁੰਦੇ ਮੂੰਹ 'ਚ।
ਹਾਂ
ਜਦੋਂ ਵੀ ਮੂੰਹ ਖਰਾਬ ਹੋਣ ਲੱਗ ਜਾਏ ਨਾ, ਜਦੋਂ ਆਪਾਂ ਦਿੱਲੀ ਮੰਨ ਲਓ ਵੜਦੇ ਆ ਜਾਂ ਪੁਲਿਸ ਦੇ ਜਾਂਦੀ, ਉਹਦੇ ਮੂੰਹ ਸੁੱਕਣ ਲੱਗ ਜਾਂਦਾ।
ਹਾਂ, ਹਾਂ, ਪਹਿਲੇ ਸੁੱਕਣ ਲੱਗਦਾ ਪੁਲਿਸ ਦੇਖ ਕੇ।
ਹਾਂਜੀ ਹਾਂਜੀ, ਪੁਲਿਸ ਦੇਖ ਕੇ।
ਉਹ ਕਹਿੰਦੇ ਪੁਲਿਸ ਵਾਲੇ ਤਾਂ ਵੈਸੇ ਵੀ ਮਤਲਬ ਸਾਰਾ ਕੁਝ ਪੂਰਾ ਹੈ, ਤੁਹਾਡੇ ਵਰਦੀ ਵੀ ਪਾਈ ਹੈ, ਨੇਮ ਪਲੇਟ ਵੀ ਲੱਗੀ ਹੈ, ਕਾਗਜ਼ ਵੀ ਪੂਰੇ ਆ, ਬੂਟ ਇੱਥੇ ਤੱਕ ਚੱਪਲਾਂ ਤਾਂ ਚੱਲ ਕਰ ਹੀ ਦਿੰਦੇ ਆ, ਸਾਰਾ ਕੁਝ ਪੂਰਾ, ਤਾਂ ਵੀ ਚਲਾਨ ਕਰ ਦਿੰਦੇ ਆ।
ਹਾਂ ਹਾਂਜੀ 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 ਹਾਂਜੀ। ਬਸ ਹੀ ਐਂਟਰੀ।
ਹਾਂ, ਵੀ ਐਂਟਰੀ ਗਲਤ ਹੋ ਗਈ, ਅੱਛਾ ਪੈਸੇ ਵੈਸੇ ਦਿਓ।
ਐਂਟਰੀ ਦਿਓ, ਪੈਸੇ ਦਿਓ, ਐਂਟਰੀ।
ਹਾਂ
ਜਦੋਂ ਇਹ ਵੜਦੇ ਅੰਦਰ, ਉਹਨਾਂ ਨੂੰ ਖੁਸ਼ੀ ਚੜ ਜਾਂਦੀ, ਪੰਜਾਬ ਦੀ ਗੱਡੀ ਆ ਗਈ।
ਹਾਂ, ਪਹਿਲਾਂ ਹੀ ਦਿੱਲੀ ਵਾਲਿਆਂ ਨੂੰ।
ਹਾਂਜੀ, ਦਿੱਲੀ ਆਣਾ ਪੰਜਾਬ।
ਨਾਲੇ ਕਹਿੰਦੇ ਪੰਜਾਬ ਪੁਲਿਸ ਬਾਹਲੀ ਸਖਤ ਆ,
ਵੇਖੋ ਜੀ, ਆਪਾਂ ਨਾ ਪੰਜਾਬ ਪੁਲਿਸ ਤੇ ਤਾਂ ਮਾੜਾ ਕਹੀਏ, ਆਪਾਂ ਨੂੰ ਜੇ ਕਦੀ ਪੰਜਾਬ ਪੁਲਿਸ ਨੇ ਰੋਕਿਆ ਹੋਵੇ।
ਤੇ ਹੋ ਸਕਦਾ ਜਿਹੜੇ ਦਿੱਲੀ ਵਾਲਿਆਂ ਨੂੰ ਪੰਜਾਬ ਵਾਲੇ ਰੋਕ ਲੈਂਦੇ ਹੋਣ, ਵੀ ਸਾਰੇ ਪਾਸੇ ਦੂਜੇ ਪਾਸੇ ਵਾਲਾ ਆਇਆ ਤਾਂ ਇੱਧਰ ਰੋਕ ਲਓ।
ਬਸ ਇਹੀ ਹਾਲ ਹੈ। ਹਰ ਅਲੱਗ-ਅਲੱਗ ਸਟੇਟਾਂ ਦਾ ਹੀ ਹਿਸਾਬ ਹੈ ਜੀ।
ਹਾਂ
ਸਾਨੂੰ ਦਿੱਲੀ ਵਾਲੇ, ਹਰਿਆਣੇ ਵਾਲੇ ਜਾਂ ਹਿਮਾਚਲ ਵਾਲੇ, ਉੱਤਰਾਖੰਡ ਵਾਲੇ ਉਹ ਤੰਗ ਕਰਦੇ ਨੇ।
ਹਾਂ, ਰੋਕਦੇ ਨੇ।
ਹਾਂਜੀ, ਰੋਕਦੇ ਨੇ। ਤੇ ਪੰਜਾਬ ਵਾਲੇ ਜਾਂ ਦੂਜੇ ਬਾਹਰਲੀਆਂ ਗੱਡੀਆਂ ਰੋਕਦੇ ਨੇ।
ਹਾਂ,
ਪਰ ਕਈ ਬੰਦੇ ਵਿੱਚ ਮਾੜੇ ਵੀ ਨਹੀਂ ਹੁੰਦੇ, ਚੰਗੇ ਵੀ ਹੁੰਦੇ ਨੇ।
ਚੰਗੇ ਵੀ ਹੁੰਦੇ ਆ।
ਹਾਂਜੀ ਹਾਂਜੀ
ਜਿਵੇਂ ਤੁਹਾਡੇ ਨੇਮ ਪਲੇਟ ਲੱਗੀ ਹੋਈ ਹੈ, ਕੁਲਦੀਪ ਸਿੰਘ ਲਿਖਿਆ ਥੱਲੇ, PBA ਕਾਹਦਾ ਨੰਬਰ ਆ ਤੁਹਾਡਾ?
ਹਾਂਜੀ। ਹਾਂ, ਇਹ ਭਾਜੀ ਮੇਰਾ ਲਾਇਸੈਂਸ ਨੰਬਰ ਹੈ ਜੀ।
ਇਹ ਲਾਉਣਾ ਜ਼ਰੂਰੀ ਹੁੰਦੀ ਹੈ ਪਲੇਟ?
ਹਾਂਜੀ ਹਾਂਜੀ, ਜ਼ਰੂਰੀ ਹੈ ਜੀ।
ਵਰਦੀ ਵੀ ਪਾਉਣੀ ਜ਼ਰੂਰੀ ਹੈ ਜਿਹਦੇ ਯੈਲੋ ਪਲੇਟ ਲੱਗੀ ਹੋਈ ਹੈ।
ਵਰਦੀ ਵੀ ਜ਼ਰੂਰੀ ਹੈ ਜੀ। ਜੇ ਹਾਂਜੀ, ਜਿਹੜਾ PB 01 ਗੱਡੀ ਨੰਬਰ, ਉਹਨੂੰ ਯੈਲੋ ਪਲੇਟ ਵਾਲੇ ਨੂੰ ਜ਼ਰੂਰੀ ਹੈ ਇਹ ਚੀਜ਼ਾਂ।
ਹਾਂ, ਉਹਨੇ ਗੱਡੀ ਉਹਦੇ ਲਾਉਣੀ ਲਾਉਣੀ ਹੈ।
ਹਾਂਜੀ ਹਾਂਜੀ।
ਹੁਣ ਤਾਂ ਚੇਂਜ ਵੀ ਕਰੀਆਂ ਨੇ ਪਲੇਟਾਂ ਕੁਛ, ਜਿਹੜੀਆਂ ਮਤਲਬ ਘਰੇਲੂ ਗੱਡੀਆਂ ਨੇ ਉਹਨਾਂ ਦੀਆਂ ਤਾਂ।
ਨਹੀਂ ਜੀ, ਉਹ ਪ੍ਰਾਈਵੇਟ ਗੱਡੀਆਂ ਦੇ ਨਾ, ਇੱਕ ਨਵੀਂ ਪਲੇਟ ਆ ਰਹੀ ਹੈ, ਉਹ BRG, ਉਹ ਮਤਲਬ ਉਹ ਇਹਨਾਂ ਦੀ ਪਾਲਿਸੀ ਹੈਗੀ ਵੀ ਸਾਰੇ ਭਾਰਤ ਵਿੱਚ ਉਹੀ ਨੰਬਰ ਹੈ, ਇੱਕੋ ਨੰਬਰ ਹੈ।
ਹੂੰ, ਇੱਕੋ ਨੰਬਰ ਚੱਲੂਗਾ।
ਹਾਂ, ਇੱਕੋ ਨੰਬਰ ਚੱਲੇ। ਤੇ ਉਸ ਦਾ ਇਹ ਮਤਲਬ ਵੀ ਜੇ ਆਪਾਂ ਜਿਵੇਂ ਆਪਾਂ ਹਰਿਆਣੇ 'ਚੋਂ ਪੰਜਾਬ 'ਚ ਆਪਾਂ ਗੱਡੀ ਕਰਾਉਣੀ ਹੈ, ਕੋਈ ਲੋੜ ਨਹੀਂ ਪੈਂਦੀ ਫਿਰ ਜੀ।
ਹੂੰ, ਅੱਛਾ, ਨਹੀਂ ਜਿਵੇਂ ਮਤਲਬ ਇੱਕ ਨੰਬਰ ਹੀ ਹੋ ਗਿਆ ਫੇਰ ਤਾਂ ਨਹੀਂ ਕੋਈ ਰੋਕੂਗਾ, ਫੇਰ ਤਾਂ ਨਹੀਂ ਕਹੂਗਾ ਵੀ ਇਹ ਪੰਜਾਬ ਵਾਲੀ ਗੱਡੀ ਆ ਗਈ।
ਹਾਂਜੀ ਹਾਂਜੀ। ਨਾ ਨਾ, ਫਿਰ ਉਹਨੂੰ ਪਤਾ ਨਹੀਂ ਲੱਗਣਾ ਵੀ ਕਿੱਥੋਂ ਦਾ ਗੱਡੀ ਹੈ।
ਹਾਂ, ਫਿਰ ਤਾਂ ਇੱਕ ਹੀ ਨੰਬਰ ਹੋਇਆ ਨਾ।
ਹਾਂਜੀ ਹਾਂਜੀ
ਅੱਛਾ, ਜਿਵੇਂ ਮੁਸ਼ਕਲਾਂ ਦੀ ਗੱਲ ਆਪਾਂ ਕਰਦੇ ਹਾਂ, ਮੁਸ਼ਕਲਾਂ ਬਹੁਤ ਆਉਂਦੀਆਂ, ਸੱਪ ਦੀ ਸਿਰੀ ਵਾਲੀ ਗੱਲ ਤੁਸੀਂ ਕਰੀ ਹੈ ਕਿ ਨੋਟ ਚੱਕਣੇ ਪੈਂਦੇ ਨੇ, ਕਦੇ ਸਵਾਰੀ ਪੈਸੇ ਮਾਰ ਜਾਂਦੀ ਹੈ?
ਹਾਂਜੀ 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 ਹਾਂਜੀ। ਸਵਾਰੀ ਵੀ ਕਈ ਵਾਰੀ ਕਰ ਜਾਂਦੀ ਹੈ ਕੰਮ ਜੀ।
ਹਾਂ,
ਮੇਰੇ ਨਾਲ ਹੋਇਆ ਕਈ ਵਾਰੀ ਜੀ।
ਤੇ ਕਈ ਵੀ ਤਾਂ ਡਰਾਈਵਰ ਵੀ ਕਰ ਜਾਂਦੇ ਆ, ਸਵਾਰੀ ਨੂੰ ਕਹਿ ਕੇ ਆਪ ਆਉਂਦੇ ਹੀ ਨਹੀਂਗੇ।
ਹਾਂ, ਡਰਾਈਵਰੀ ਕਰ। ਹਾਂਜੀ, ਆਉਂਦੇ ਨਹੀਂ, ਇਹ ਕਰ ਹੁੰਦੀ ਜ਼ਰੂਰੀ।
ਹਾਂ, ਦੋਨੇ ਤਾੜੀ ਇੱਕ ਹੱਥ ਨਾਲ ਨਹੀਂ ਨਾ ਵੱਜਦੀ।
ਨਾ ਨਾ ਜੀ, ਜੇ ਆਪਾਂ ਦੋਵੇਂ ਪਾਸੇ ਧਿਰਾਂ ਤੇ ਵੇਖੀਏ ਤੇ ਇਹ ਕੰਮ ਕਰਦੀ ਹੀ ਕਰਦੀ ਹੈ।
ਡਰਾਈਵਰ ਵੀ ਕਰ ਸਕਦੇ ਆ, ਬੰਦੇ ਵੀ ਜਿਹੜਾ ਸਵਾਰੀ ਆ।
ਹਾਂਜੀ, ਕਰਦੇ ਨੇ।
ਕੀ ਕਦੇ ਹੋਇਆ ਤੁਹਾਡੇ ਨਾਲ ਸਵਾਰੀ ਨੇ ਪੈਸੇ ਮਾਰੇ ਹੋਣ?
ਸਵਾਰੀ ਨੇ ਪੈਸੇ ਇੱਕ ਮਾਰੇ ਨੇ ਇੱਕ ਦੋ ਵਾਰੀ।
ਹਾਂ।
ਤੇ ਮਤਲਬ ਟਰੈਵਲ ਵਾਲੇ ਵੀ ਕਈ ਮਾਰ ਜਾਂਦੇ ਨੇ ਪੈਸੇ।
ਟਰੈਵਲ ਵਾਲੇ ਮਤਲਬ?
ਮਤਲਬ ਜੇ ਆਪਾਂ ਟੂਰ ਚੁੱਕਣੇ ਆ, ਉਹ ਵੀ ਮਾਰ ਜਾਂਦੇ ਨੇ ਕਈ ਵਾਰੀ ਪੈਸੇ।
ਮਤਲਬ ਜੇ ਕਿਸੇ ਦਾ ਬੰਦੇ ਦਾ ਕਿਹਾ ਹੋਇਆ ਕਿਸੇ ਕੰਪਨੀ ਦਾ?
ਹੁਣ ਹਾਂਜੀ, ਕੰਪਨੀ ਦੇ ਬੰਦੇ।
ਹਾਂ।
ਮੈਂ ਹੁਣ ਅੱਜ ਤੋਂ 4-5 ਸਾਲ ਪਹਿਲਾਂ ਟੂਰ ਚੁੱਕਿਆ ਸੀ, 10 ਦਿਨ ਦਾ ਟੂਰ ਸੀ ਮੇਰਾ ਵੀ। ਦਿੱਲੀ, ਹਰਿਦੁਆਰ ਤੇ ਮਥੁਰਾ ਵਰਿੰਦਾਵਨ। ਬੰਦੇ ਨੇ ਮੇਰੇ ਨਾਲ ਰੇਟ ਕਰ ਲਿਆ। ਐਂਡ ਤੇ ਉਹ ਮੈਨੂੰ ਭਾਜੀ ਭਾਜੀ ਕਰਦਾ ਰਿਹਾ।
ਇਹ ਪੂਰੀ ਯਾਰੀ ਪੈ ਗਈ।
ਹਾਂ, ਭਾਜੀ ਭਾਜੀ ਕਰਦਾ ਰਿਹਾ ਫਿਰ ਟਰੈਵਲ ਵਾਲਾ।
ਹਾਂ।
ਜਦੋਂ ਮੈਂ ਸਵਾਰੀ ਏਅਰਪੋਰਟ ਤੇ ਦਿੱਲੀ ਲਾਤੀ, ਉਸ ਤੋਂ ਬੰਦਾ ਇਹਨੂੰ ਆਂਦਾ ਤੂੰ ਕੌਣ ਤੇ ਮੈਂ ਕੌਣ।
ਹਾਂ, ਅੱਛਾ, ਪੈਸੇ ਨਹੀਂ ਦਿੱਤੇ।
3000 ਰੁਪਏ ਮਾਰ ਗਿਆ ਜੀ ਮੇਰਾ ਜੀ।
ਤੇ 3000 ਤਾਂ ਬਹੁਤ ਹੁੰਦਾ ਕੁਲਦੀਪ ਬਾਈ।
ਹੋਰ ਹੀ ਮੇਰੀ ਮਨ ਨੂੰ ਸ਼ਾਂਤੀ ਨਹੀਂ ਮਿਲੀ ਹੈਗੀ ਨਾ ਜੀ।
ਹੈਂ? ਅੱਜ ਤੱਕ ਵੀ?
ਆਪਾਂ ਨੂੰ ਹੁਣ ਵੀ ਮਨ ਦੁਖੀ ਹੈ।
ਵੀ ਉਹ ਤਾਂ ਵਿਆਹੇ ਹੋ ਤੁਸੀਂ?
ਹਾਂਜੀ ਹਾਂਜੀ, ਬੱਚੇ ਨੇ ਦੋ ਮੇਰੇ।
ਬੇਟਾ ਬੇਟੀ?
ਬੇਟਾ ਕੁੜੀ, ਬੇਟੀ ਜੀ।
ਬੇਟੀ।
ਹਾਂਜੀ।
ਤੇ ਤੁਹਾਨੂੰ ਤਾਂ ਇਹ ਹੁੰਦਾ ਉਹੀ ਗੱਲ ਵੀ ਕਮਾ ਕੇ ਲਿਜਾਣਾ ਤੇ ਫੇਰ ਬੱਚਿਆਂ ਦੇ ਮੂੰਹ 'ਚ ਪਾਉਣਾ।
ਹਾਂਜੀ ਹਾਂਜੀ।
ਕਦੇ ਇਹ ਵੀ ਹੋਇਆ ਵੀ ਕੁਲਦੀਪ ਬਾਈ ਗਿਆ ਟੈਕਸੀ ਸਟੈਂਡ 'ਚ ਬੈਠਾ ਹੋਵੇ, ਸਾਰਾ ਦਿਨ ਦਿਹਾੜੀ ਨਹੀਂ ਮਿਲੀ ਹੋਊ, ਤੇ ਸ਼ਾਮ ਨੂੰ ਜਵਾਕ ਕਹਿੰਦੇ ਹੁਣ ਯਾਰ ਪਾਪਾ ਕੋਲ ਲੈ ਕੇ ਗਏ।
ਨਾ ਜੀ। ਆਹ ਮਹੀਨਾ ਜਿਹੜਾ ਚੱਲ ਰਿਹਾ ਨਾ ਜੀ, ਇਹ ਸਾਡੇ ਮੰਦੇ ਦਾ ਮਹੀਨਾ ਹੁੰਦਾ ਹੈ।
ਹਾਂ, ਪੂਰਾ ਮੰਦਾ।
ਹਾਂਜੀ, ਬਸ ਤੇਲ ਫੂਕਣਾ ਹੈ ਆਪਣਾ, ਤੇਲ ਫੂਕ ਕੇ ਘਰ ਆ ਜਾਣਾ ਹੈ।
ਮਤਲਬ ਜੂਨ ਦੇ ਵਿੱਚ ਬੰਦੇ ਦੀ ਜੂਨ ਖਰਾਬ ਆ।
ਅਸੀਂ ਸਾਰੀ ਸਾਰੀ ਦਿਹਾੜੀ ਸਟੈਂਡ ਤੇ ਬੈਠੇ ਰਹਿਣਾ, ਇਹ ਨਹੀਂ ਸ਼ਹਿਰ 'ਚ ਗੇੜਾ ਮਾਰ ਆਉਣਾ ਨਾ, ਉੱਥੇ ਹੀ ਬੈਠੇ ਰਹਿਣਾ ਕਿ ਸਵਾਰੀ ਨਾ ਆ ਜਾਏ,
ਹੂੰ। ਵੀ ਸਵਾਰੀ ਨਾ ਟੱਪ ਜੇ ਮਗਰੋਂ ਆ ਕੇ।
ਹਾਂਜੀ ਹਾਂਜੀ, ਮਗਰੋਂ ਟੱਪ ਨਾ ਜਾਏ ਕਿਤੇ।
ਫਿਰ ਤਾਂ ਉਹੀ ਗੱਲ ਹੋ ਗਈ ਜਿਵੇਂ ਲੇਬਰ ਚੌਂਕ 'ਚ ਮਜ਼ਦੂਰ ਖੜਦਾ ਹੈਗਾ,
ਬਸ ਉਹੀ ਹਿਸਾਬ ਹੈ ਸਾਡਾ ਵੀ।
ਵੀ ਘਰੋਂ ਰੋਟੀ ਲਿਆਉਂਦੇ ਆ, ਕਈ ਵਾਰੀ ਰੋਟੀ ਖਾ ਕੇ ਮੁੜ ਜਾਂਦੇ ਆ।
ਰੋਟੀ ਮੁੜ ਜਾਂਦੇ ਆ ਜੀ।
ਦੁੱਖ ਲੱਗਦਾ ਫਿਰ?
ਮੈਂ ਨਾ ਬਹੁਤ ਹੀ ਜੇ ਕਿਸ਼ਤਾਂ ਇੰਨੀਆਂ ਨਹੀਂ ਭਰਨੀਆਂ ਨਹੀਂ, ਹੁਣ 18-18 ਹਜ਼ਾਰ ਰੁਪਏ ਕਿਸ਼ਤਾਂ ਨੇ ਸਾਡੀਆਂ ਜੀ ਗੱਡੀਆਂ ਦੀਆਂ, ਉਹ ਵੀ ਤਾਂ ਭਰਨੀਆਂ ਨੇ ਕਿਸੇ ਟਾਈਮ।
ਹੈਂ? ਹਾਂ, ਰੋਡ ਟੈਕਸ ਤੋਂ ਡਰ ਲੱਗਦਾ ਤੁਹਾਨੂੰ ਵੀ ਰੋਡ ਟੈਕਸ ਨਹੀਂ ਹੋਣੇ ਚਾਹੀਦੇ? ਜੋ ਟੈਕਸ ਤਾਂ ਤੁਸੀਂ ਪਹਿਲਾਂ ਭਰ ਹੀ ਦਿੰਦੇ ਹੋ।
ਨਹੀਂ, ਰੋਡ ਟੈਕਸ ਇਸ ਤਰ੍ਹਾਂ ਜੀ, ਜੇ ਆਪਾਂ ਸੜਕ ਵਧੀਆ ਚਾਹੀਦੀ ਨਾ, ਫਿਰ ਤਾਂ ਰੋਡ ਟੈਕਸ ਦੇਣ ਦਾ ਕੋਈ
ਹੂੰ। ਨਹੀਂ, ਨਾਲੇ ਕਹਿੰਦੇ ਕਿ ਅਸੀਂ ਟੈਕਸ ਪਹਿਲਾਂ ਦੇ ਦਿੱਤਾ, ਜੇ ਗੱਡੀ ਖਰੀਦੀ ਹੈ ਟੈਕਸ ਦਿੱਤਾ ਹੋਇਆ ਰੋਡ ਦਾ।
ਇਹ ਉਹ ਜਦੋਂ ਆਪਾਂ ਹੁਣ ਕਾਪੀ ਨਵੀਂ ਗੱਡੀ ਬਣਾਉਂਦੇ ਨਾ ਜੀ, ਜੇ ਪ੍ਰਾਈਵੇਟ ਗੱਡੀ ਲੈਂਦੇ ਆ, ਉਹ 'ਚ ਆਪਾਂ ਨੂੰ ਟੈਕਸ ਸਾਰਾ ਭਰਨਾ ਪੈਂਦਾ ਜੀ।
ਹਾਂ। ਹੂੰ।
ਹੁਣ 80 ਮੰਨ ਲਓ ਇੱਕ ਗੱਡੀ ਲੈਣੀ ਆਪਾਂ 80-90 ਹਜ਼ਾਰ ਰੁਪਏ ਨੂੰ ਟੈਕਸ ਭਰਨਾ ਹੁੰਦਾ ਜੀ, ਉਹ ਸਾਰਾ ਰੋਡ ਕਲੀਅਰ ਹੁੰਦਾ ਜੀ।
ਹੂੰ। ਹੂੰ।
ਹੁਣ ਪ੍ਰਾਈਵੇਟ ਗੱਡੀ ਨੂੰ ਟੈਕਸ ਲੱਗਣਾ ਨਹੀਂ ਚਾਹੀਦਾ ਫਿਰ ਜੀ, ਟੋਲ ਟੈਕਸ ਲੱਗਣਾ ਨਹੀਂ ਚਾਹੀਦਾ ਗਾ।
ਲੱਗਣਾ ਨਹੀਂ ਚਾਹੀਦਾ, ਕਿਉਂਕਿ ਜੇ ਇਹ ਜ਼ਿੰਮੇਵਾਰੀ ਤਾਂ ਸਰਕਾਰ ਦੀ ਬਣਦੀ ਹੈ ਨਾ, ਜਿਹੜੀ ਸੜਕ ਸਾਨੂੰ ਮੁਹੱਈਆ ਕਰਾਉਣੀ, ਵਧੀਆ ਸੜਕਾਂ, ਤਾਂ ਇਹ ਪ੍ਰਾਈਵੇਟ ਕੰਪਨੀਆਂ ਨੂੰ ਵੇਚੀਆਂ ਹੋਈਆਂ ਤਾਂ।
ਹਾਂ ਜੀ। ਹਾਂਜੀ ਹਾਂਜੀ, ਬਣਦੀ। ਹਾਂਜੀ ਹਾਂਜੀ, ਉਸ ਤੋਂ ਇਹ ਤਾਂ ਫਿਰ ਹੈ ਜੀ, ਪ੍ਰਾਈਵੇਟ ਕੰਪਨੀਆਂ ਬਣਾਈ ਜਾਂਦੀਆਂ ਨੇ ਤੇ ਆਪਣੇ ਪੈਸੇ ਵਸੂਲੀ ਜਾਂਦੀਆਂ ਨੇ।
ਹੂੰ। ਹੂੰ।
ਉਹ ਜਿੰਨੇ ਪੈਸੇ ਟੂਲ ਤੇ ਲਾਉਂਦੇ, ਸੜਕ ਤੇ ਲਾਉਂਦੀਆਂ ਨੇ, ਉਸ ਤੋਂ ਤੀਗਣੇ ਪੈਸੇ ਕਮਾਉਂਦੀਆਂ ਨੇ।
ਹਾਂ, ਤਿੱਗਣੇ ਕਮਾਉਂਦੀਆਂ।
ਹਾਂਜੀ।
ਪਹਿਲਾਂ ਤਾਂ ਦੁੱਖ ਲੱਗਦਾ ਸੀ ਬਾਈ, ਜਿਵੇਂ ਮੈਂ ਵੀ ਕਈ ਵਾਰੀ ਗੱਡੀ ਲੈ ਕੇ ਆਉਂਦਾ ਸੀ, ਜਦੋਂ ਆਪਾਂ ਕੱਢ ਕੇ ਪੈਸੇ ਜੇਬ ਚੋਂ ਐਂ ਦਿੰਦੇ ਨਾ ਟੋਲ ਟੈਕਸ ਵਾਲ ਨੂੰ, ਉਦੋਂ ਬੜਾ ਦੁੱਖ ਲੱਗਦਾ। ਹੁਣ ਜਦੋਂ ਦਾ ਫਾਸਟ ਕਾਰਡ ਆ ਗਿਆ, ਉੱਤੇ ਲਾਉਂਦੇ ਪਰਚੀ ਜੀ, ਹੁਣ ਓਨਾ ਮਹਿਸੂਸ ਨਹੀਂ ਹੁੰਦਾ, ਪੈਸੇ ਆਪੇ ਹੀ ਕੱਟ ਕੇ ਲੈ ਜਾਂਦੇ ਉਹ।
ਉਹ ਪਾਉਂਦੇ ਤੇ ਆਪਾਂ ਨਹੀਂ।
ਨਹੀਂ ਪਾਉਣੇ ਤਾਂ ਆਪਾਂ।
ਹਾਂਜੀ।
ਪਹਿਲਾਂ ਹੁੰਦਾ ਸੀ ਜੇਬ ਚੋਂ ਕੱਢ ਕੇ ਨੋਟ ਫੜਾਉਂਦੇ ਸੀਗੇ,
ਉਹ ਤੇ ਹੈਗਾ ਜੀ।
ਹੁਣ ਪਹਿਲਾਂ ਹੀ ਕੱਟ ਲੈਂਦੇ ਅਗਲੇ, ਤੇ ਜੇ ਨਾ ਹੋਣ ਅਗਲੇ ਕਹਿੰਦੇ ਪਵਾਓ ਨਹੀਂ, ਪਿੱਛੇ ਮੁੜ ਜਾਓ ਬਈ ਆਪਦਾ, ਲੰਘਣ ਹੀ ਨਹੀਂ ਦਿੰਦੇ ਹੈਂ, ਲੜਾਈਆਂ ਕਰਦੇ ਨੇ।
ਪਹਿਲੇ ਹੀ ਕੱਟਦੇ ਪਹਿਲੇ। ਮੁੜ ਜਾਓ ਜੀ, ਨਹੀਂ ਲੰਘਣ ਦਿੰਦੇ ਜੀ, ਲੜਾਈ ਕਰਦੇ ਨੇ
ਕਦੇ ਲੜਾਈ ਹੋਈ ਤੁਹਾਡੀ?
ਭਾਈ। ਡਬਲ ਵਸੂਲ ਕਰਦੇ ਨੇ, ਜੇ ਡਬਲ ਪੈਸੇ ਲੈਂਦੇ।
ਡਬਲ ਪੈਸੇ ਲੈਂਦੇ ਨੇ ਵੀ ਇਹ ਤੁਹਾਡੇ ਕਾਰਡ ਨਹੀਂ ਲੱਗਿਆ।
ਜੇ ਤੁਸੀਂ ਇੱਕ, ਹਾਂ, ਜੇ ਤੁਸੀਂ 130 ਤੁਹਾਡੇ ਨਾ ਇੱਕ ਸਾਈਡ ਦੇ ਨੇ, ਉਹਨਾਂ ਤੁਹਾਡੇ ਤੋਂ 260 ਰੁਪਏ ਲੈਣੇ ਨੇ।
ਹੂੰ। ਲੜੇ ਹੋ ਤੁਸੀਂ ਕਦੇ?
ਨਹੀਂ ਭਾਜੀ, ਨਹੀਂ ਭਾਜੀ, ਆਪਣੀ ਨਹੀਂ ਹੋਈ ਆਪਾਂ, ਕਿਉਂਕਿ ਆਪਣੇ
ਬਹਿਸਬਾਜ਼ੀ ਗਈ ਕਦੇ ਹੋਈ ਹੋਵੇ ਕਦੇ? ਨਾਲ ਦੇ ਜਿਹੜੇ ਡਰਾਈਵਰ ਆ ਕਦੇ ਕਹਿੰਦੇ ਹੁਣ ਯਾਰ ਫਲਾਣੇ ਟੋਲ ਵਾਲਾ ਬੜੇ ਤੰਗ ਕਰਦੇ ਆ?
ਅਸੀਂ ਪਤਾ ਭਾਜੀ, ਇਹ ਸਵਾਰੀ ਹੁੰਦੀ ਸਾਡੇ ਨਾਲ, ਅਸੀਂ ਆਨੇ ਹਾਂ ਸਵਾਰੀ ਤੰਗ ਨਾ ਹੋਵੇ
ਹੂੰ। ਅੱਛਾ, ਸਵਾਰੀ ਕਰਕੇ ਚੁੱਪ ਕਰ ਜਾਂਦੇ।
ਵੀ ਸਵਾਰੀ ਕਰਕੇ ਚੁੱਪ ਕਰ ਜੀਦਾ ਜੀ। ਇਸ ਹਾਂਜੀ ਹਾਂਜੀ, ਬਹੁਤ ਬਹੁਤ ਵਾਰੀ ਬਚਾਏ ਨੇ।
ਕਦੇ ਬਚਾ ਵੀ ਲੈਂਦੇ ਟੋਲ ਜਿਵੇਂ ਆਲੇ ਦੁਆਲੇ ਤਰੀਕੇ ਹੁੰਦੇ ਆ, ਜਿਵੇਂ ਸਮਾਣੇ ਵਾਲਾ ਟੋਲ ਹੁਣ ਤਾਂ ਬੰਦ ਹੋ ਗਿਆ ਤੁਹਾਡੇ, ਪਹਿਲਾਂ ਇੱਧਰ ਉਹਦੇ ਵਿੱਚ ਦੀ ਲੰਘ ਜਾਂਦੇ ਸੀ, ਨਾਲ ਵਾਲਾ ਪਿੰਡ ਵਿੱਚ ਦੀ।
ਹਾਂਜੀ ਹਾਂਜੀ, ਸਾਡੇ ਹਾਂਜੀ ਟੈਂਟਲ ਵਿੱਚੋਂ ਲੰਘ ਜਾਂਦੇ ਹਨ, ਈਸਰਪੁਰ ਚੁੱਕੀ 'ਚ ਲੰਘ ਜਾਂਦੇ ਹਨ ਤੇ ਆਧਾਰ ਕਾਰਡ।
ਹਾਂ, ਕਈ ਤਾਂ ਕਾਰਡ, ਆਧਾਰ ਕਾਰਡ ਦਿਖਾ ਕੇ ਵੀ ਲੰਘ ਜਾਂਦੇ ਸੀਗੇ।
ਹਾਂਜੀ ਹਾਂਜੀ, ਆਪਾਂ ਹੁਣ ਵੀ ਲੰਘ ਜਾਂਦੇ ਜੀ।
ਸਕੀਮਾਂ ਬੁਲਾ ਲੈਂਦੇ ਹੋ, ਤਰੀਕੇ ਤਾਂ ਹੁੰਦੇ ਹੀ ਆ ਪੰਜਾਬੀਆਂ ਕੋਲੇ।
ਹਾਂਜੀ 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 ਹਾਂਜੀ, ਹੁਣ ਵੀ ਜੇ ਦਿੱਲੀ ਜਾਈਦਾ ਕਈ ਵਾਰੀ ਉਧਰ ਟੂਲ ਵੱਜਦੇ ਨੇ, ਬਚਾ ਲਈਦੇ ਨੇ ਕਈ ਵਾਰੀ।
ਹਾਂ, ਬਚਾ ਲਈਦੇ,
ਅਸਲ ਉਹ ਬਚਾਉਣ ਨਾਲ ਸਾਡਾ 200-400 ਰੁਪਈਆ ਸਾਡੇ ਘਰ ਆ ਜਾਂਦਾ ਜੀ।
ਉਹੀ 200 ਬਚ ਜਾਂਦਾ, ਤੇ ਨਹੀਂ ਉਹ ਗਿਆ ਕੰਪਨੀ ਦੇ ਹਿੱਸੇ।
ਹਾਂਜੀ, ਉਹ ਕੰਪਨੀ ਗਿਆ ਜੀ। ਸਾਨੂੰ ਇਹ ਹੁੰਦਾ ਵੀ ਜਿਹੜੇ ਬਚ ਗਏ ਨੇ ਉਹ ਜਵਾਕਾਂ ਵਾਸਤੇ ਕੋਈ ਚੀਜ਼ ਲੈ ਦਾਂਗੇ ਘਰ।
ਹਾਂ, ਅੱਛਾ, ਸ਼ਰਾਬ ਦਾ ਬੜਾ ਦੋਸ਼ ਲਾਉਂਦੇ ਨੇ, ਮਤਲਬ ਆਮ ਬੰਦੇ ਕਹਿੰਦੇ ਨੇ ਕਿ ਡਰਾਈਵਰ ਨਸ਼ਾ ਕਰਕੇ ਗੱਡੀ ਚਲਾਉਂਦੇ ਨੇ, ਜੇ ਕਾਲੀ ਨਾਗਣੀ ਨਾ ਖਾਧੀ ਹੋਵੇ, ਰਾਤ ਨੂੰ ਦਾਰੂ ਪੀ ਲੈਂਦੇ ਨੇ, ਫਿਰ ਐਕਸੀਡੈਂਟ ਹੁੰਦੇ ਨੇ। ਹੁੰਦਾ ਇਹੋ ਜਿਹਾ ਕੁਛ?
ਭਾਜੀ ਇਸ ਤਰ੍ਹਾਂ ਨਾ ਕਈ ਬੰਦੇ ਚਲੋ ਖਾਂਦੇ ਨੇ, ਆਪਾਂ ਨਹੀਂ ਕਹਿੰਦੇ ਹਾਂ, ਇੱਕ ਸਾਰ ਨਹੀਂ ਹੁੰਦੀਆਂ।
ਮਤਲਬ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ।
ਹੁਣ ਮੈਨੂੰ 25 ਸਾਲ ਹੋ ਗਏ ਨੇ ਕੰਮ ਕਰਦੇ ਨੂੰ, ਮੈਂ ਅੱਜ ਤੱਕ ਨਸ਼ਾ ਨਹੀਂ ਕੀਤਾ ਜੀ।
ਹੂੰ। ਕੋਈ ਨਸ਼ਾ ਨਹੀਂ ਕਰਿਆ?
ਨਾ ਜੀ, ਕੋਈ ਨਸ਼ਾ ਨਹੀਂ ਕੀਤਾ, ਨਾ ਮੈਂ ਜਰਦਾ ਖਾਧਾ ਕਦੀ, ਨਾ ਕੋਈ।
ਹੂੰ। ਦੇਖ ਲਓ, ਸੁਣੀ ਜਾਂਦੇ ਸਾਰੇ ਡਰਾਈਵਰ ਹੋਣਗੇ ਤੁਹਾਨੂੰ, ਕੱਲ ਨੂੰ ਤੁਹਾਨੂੰ ਕਹਿਣਗੇ ਬੋਲ ਤਾਂ ਆਇਆ ਤੂੰ।
ਮੈਂ ਨਾ ਆਪਣੇ ਆਪਣੇ ਸਮਾਣੇ ਏਰੀਏ 'ਚ ਤੁਰ ਜਾਓ, ਕਿਆ ਇਹ ਟੈਂਟਲ ਦਾ ਬੰਦਾ ਹੈ, ਉਹਨੇ ਕਦੀ ਨਸ਼ਾ ਕੀਤਾ?
ਹਾਂ ਹਾਂ,
ਤੁਹਾਨੂੰ ਕੋਈ ਨਹੀਂ ਕਹੇਗਾ ਨਸ਼ਾ ਕੀਤਾ ਨਹੀਂ। ਆਪਾਂ ਸ਼ਰਾਬ ਤੱਕ ਨਹੀਂ ਪੀਤੀ ਕਦੀ ਜੀ।
ਕਰਦੇ ਨੇ ਵੈਸੇ ਜਿਵੇਂ ਡਰਾਈਵਰ ਵੀਰ,
ਹਾਂ ਜੀ, ਬੰਦੇ ਕਰਦੇ ਨੇ, ਜ਼ਰੂਰ ਕਰਦੇ ਨੇ।
ਕਿਉਂ ਕਰਨਾ ਪੈਂਦਾ ਡਰਾਈਵਰਾਂ ਦੇ ਖਾਸ ਤੌਰ ਤੇ ਕਹਿੰਦੇ ਨੇ?
ਉਹ ਭਾਈ ਉਹ ਕਈ ਵਾਰ ਹੁੰਦਾ ਨਾ ਇਸ ਤਰ੍ਹਾਂ, ਜੋ ਨਵਾਂ ਨਵਾਂ ਬੰਦਾ ਚੱਲਦਾ ਜੀ, ਨਵਾਂ ਨਵਾਂ ਸਿੱਖਦਾ ਗੱਡੀ, ਉਹਨੂੰ ਕਈ ਬੰਦੇ ਆਂਦੇ ਨੇ ਵੀ ਤੂੰ ਚਮਚਾ ਲਾ ਲੈ, ਤੇਰੀ ਰਾਤ ਨੂੰ ਅੱਖ ਖਿੜੀ ਰਹੇਗੀ।
ਹੂੰ ਹੂੰ। ਹਾਂ,
ਉਹ ਬੰਦਾ ਸ਼ੌਂਕ ਸ਼ੌਂਕ ਚ ਫਿਰ ਉਹ ਚਮਚਾ ਲਾ ਜਾਂਦਾ।
ਚਮਚਾ ਲਾ ਲੈਣ। ਹਾਂ
ਉਹ ਚਮਚੇ ਲਾਣ ਕਰਕੇ ਉਹ ਫਿਰ ਪੱਕੇ ਚਮਚਾ ਲਾਉਣ ਲੱਗ ਜਾਂਦਾ ਜੀ,
ਹਾਂ, ਫਿਰ ਉਹਨੂੰ ਚਮਚੇ ਖਰੀਦਣੇ ਪੈਂਦੇ ਆ, ਕਿਉਂਕਿ ਲਾਉਣ ਵਾਲੇ ਤਾਂ ਬੰਦੇ ਨੇ ਤਾਂ ਲਾਉਣੇ ਵੀ ਕੱਲ ਨੂੰ ਮੇਥੋਂ ਖਰੀਦੂਗਾ ਇਹ।
ਚਮਚੇ ਖਰੀਦਣੇ ਪੈਂਦੇ ਨੇ। ਹਾਂ ਹਾਂ, ਹੁਣ ਜਿਹੜੇ ਬੰਦੇ ਖਾਂਦੇ ਪੈਣ ਹੁਣ ਜੀ, ਹੁਣ ਇੰਨੇ ਤੰਗ ਨੇ ਜੀ, ਕਿਉਂਕਿ ਉਹਨਾਂ ਖਾਧੇ ਤੋਂ ਰਿਹਾ ਨਹੀਂ ਜਾਂਦਾ ਜੀ, ਤੇ ਉੱਤੋਂ ਮਹਿੰਗੀ ਬਹੁਤ ਜ਼ਿਆਦੀ ਏ, ਇੱਕ ਮਿਲਦੀ ਨਹੀਂ ਹੈਗੀ,
ਹਾਂ ਹਾਂ, ਮਹਿੰਗੀ ਬਹੁਤ। ਹੂੰ।
ਇੱਕ ਮਿਲਦੀ ਨਹੀਂ, ਇੱਕ ਮਹਿੰਗੀ ਬਹੁਤ ਜ਼ਿਆਦੀ ਏ।
ਹਾਂ,
ਉਹ ਜਿਹੜੇ ਉਹਨਾਂ ਨੇ ਜਵਾਕਾਂ ਵਾਸਤੇ ਨਾ ਚੀਜ਼ ਖੜਨੀ ਏ, ਉਹ ਇੱਧਰ ਗਈ,
ਉਹ ਇੱਧਰ ਗਈ, ਜਿਹੜਾ ਟੋਲ ਬਚਾਉਣਾ ਫਿਰ ਕਹਿੰਦੇ ਆ 200 ਇੱਧਰ ਲਾਵਾਂਗੇ,
200 ਇੱਧਰ ਲਾਵਾਂਗੇ। ਹਾਂਜੀ
ਇਹ ਹੁੰਦਾਗਾ।
ਹਾਂਜੀ ਹਾਂਜੀ,
ਜਿਵੇਂ ਇਹ ਤਾਂ ਚਲੋ ਦਾਰੂ ਦਾ ਹੈ ਇੱਕ, ਮਤਲਬ ਜਿਵੇਂ ਡਰਾਈਵਿੰਗ ਨੂੰ ਲੈ ਕੇ ਇਹ ਕਿਹਾ ਜਾਂਦਾ, ਜਿਵੇਂ ਕਹਿ ਦੇਣਾ ਵੀ ਸਾਡਾ ਮੁੰਡਾ ਡਰਾਈਵਰ ਆ ਜੀ, ਲੋਕ ਸਤਿਕਾਰ ਨਾਲ ਦੇਖਦੇ ਨਹੀਂਗੇ।
ਹੂੰ,
ਟਰੱਕਾਂ ਵਾਲਿਆਂ ਨੂੰ ਖਾਸ ਤੌਰ ਤੇ ਪਹਿਲਾਂ ਕਹਿੰਦੇ ਸੀਗੇ ਵੀ ਯਾਰ ਇਹ ਮਤਲਬ ਕਰੈਕਟਰ ਦੇ ਵੀ ਸਹੀ ਨਹੀਂ ਹੁੰਦੇ, ਤੁਹਾਨੂੰ ਪਤਾ ਹੀ ਆ, ਜਿਵੇਂ ਬੰਬੇ ਜਾ ਚਲੇ ਗਏ, ਦਿੱਲੀ, ਕਹਿੰਦੇ ਕਿ ਰੈੱਡ ਲਾਈਟ ਏਰੀਆ 'ਚ ਜਾਂਦੇ ਨੇ, ਇਸ ਤਰ੍ਹਾਂ ਹਨਾ, ਇਹ ਸਹੀ ਨਹੀਂ ਹੁੰਦੇ ਹੈਗੇ।
ਹਾਂਜੀ ਹਾਂਜੀ
ਜਦੋਂ ਅਸੀਂ ਬਾਹਰ ਚਲੇ ਜਾਂਦੇ ਹਾਂ ਉੱਥੇ ਡਰਾਈਵਰ ਦੀ ਕਦਰ ਹੈ, ਦੁਬਈ ਜਾ ਕੇ ਤੁਹਾਡਾ ਲਾਇਸੈਂਸ ਬਣਾ, ਤੁਹਾਡੀ ਕਦਰ ਹੈ। ਕੈਨੇਡਾ, ਅਮਰੀਕਾ, ਸਾਡੇ ਪੰਜਾਬੀ ਜਿਹੜੇ ਇੱਥੋਂ ਚੰਗੀਆਂ ਪੜ੍ਹਾਈਆਂ ਬੀਐਡ ਤੱਕ ਕਰੀਆਂ, ਉਹ ਟਰੱਕ ਚਲਾਉਂਦੇ ਨੇ ਉੱਥੇ।
ਭਾਜੀ, ਪਤਾ ਕੀ ਗੱਲ ਹੈ ਜੀ? ਉੱਥੇ ਉਹਨਾਂ ਨੂੰ ਕੋਈ ਵੇਂਹਦਾ ਨਹੀਂ ਹੈਗਾ ਜੀ।
ਨਹੀਂ, ਵੇਂਹਦਾ ਤਾਂ ਉੱਥੇ ਵੀ ਹੋਊਗਾ।
ਨਹੀਂ।
ਵੀ ਸਤਿਕਾਰ ਆ ਉੱਥੇ ਕੰਮ ਦਾ।
ਸਤਿਕਾਰ, ਉੱਥੇ ਡਾਲਰ ਮਿਲਦੇ ਨੇ ਜੀ।
ਇੱਥੇ?
ਇੱਥੇ ਰੁਪਈਏ।
ਨਹੀਂ, ਮਿਹਨਤ ਦੀ ਕਦਰ ਕਿਉਂ ਨਹੀਂ ਕਰਦੇ ਫਿਰ?
ਮਿਹਨਤ ਦੀ ਕਦਰ ਇਸ ਤਰ੍ਹਾਂ ਕਰਕੇ ਪਤਾ ਨਹੀਂ ਕਾਹਤੋਂ ਨਹੀਂ ਕਰਦੇ ਹੈਗੇ ਲੋਕ। ਹੁਣ ਸਾਡਾ ਕੰਮ ਇਹ ਹੁੰਦਾ ਵੀ ਅਗਲੇ ਨੇ ਘਰੋਂ ਚੁੱਕਿਆ ਤੇ ਅਗਲੇ ਸਹੀ ਸਲਾਮਤ ਅਗਲੇ ਘਰ ਪਹੁੰਚਾਇਆ। ਸਾਨੂੰ ਫਿਰ ਵੀ ਮਾੜਾ ਕਹਿੰਦੇ ਨੇ ਲੋਕ।
ਫਿਰ ਵੀ ਮਾੜਾ ਕਹਿੰਦੇ, ਹਾਂ।
ਮਾੜਾ ਕਹਿੰਦੇ ਨੇ। ਸਾਡੇ ਮੰਨ ਲਓ ਅਸੀਂ ਵਿਆਹ ਸ਼ਾਦੀ ਜਾਂਦੇ ਆ, ਸਾਡੇ ਕਈ ਪੈਲਸਾਂ ਦੇ ਉੱਤੇ ਲਿਖਿਆ ਹੁੰਦਾ ਵੀ ਡਰਾਈਵਰ ਦੀ ਐਂਟਰੀ ਇੱਥੇ ਮਨਾ ਹੈ।
ਅੱਛਾ, ਇਹ ਵੀ ਲਿਖ ਦਿੰਦੇ ਨੇ?
ਹਾਂਜੀ ਹਾਂਜੀ।
ਚਾਹ ਤੱਕ ਨਹੀਂ ਪੀਣ ਦਿੰਦੇ?
ਨਾ ਜੀ ਨਾ, ਡਰਾਈਵਰ ਨੂੰ ਉੱਥੇ ਅੰਦਰ ਵੜਨ ਨਹੀਂ ਦੇਣਾ ਹੈਗਾ।
ਇਹ ਤਾਂ ਫਿਰ ਬਹੁਤ, ਇਹ ਤਾਂ ਅਣਮਨੁੱਖੀ ਗੱਲ ਹੈ।
ਬਹੁਤ ਮਾੜੀ ਗੱਲ ਹੈ ਜੀ।
ਜਿਹੜਾ ਬੰਦਾ ਤੁਹਾਨੂੰ, ਇਹ ਕਲਾਕਾਰੀ ਹੈ ਵੀ ਇੱਕ, ਗੱਡੀ ਚਲਾਉਣੀ ਸੜਕ ਦੇ ਉੱਤੇ।
ਹੁਣ ਮੈਂ ਮੰਨ ਲਓ ਮੈਂ ਦੋ ਤਿੰਨ ਵਿਆਹ ਵੇਖੇ ਨੇ ਮੈਂ ਰਾਤ ਨੂੰ ਹੀ, ਉੱਥੇ ਡਰਾਈਵਰ ਦੀ ਐਂਟਰੀ ਮਨਾ ਹੈ।
ਲਿਖਿਆ ਹੋਇਆ?
ਹਾਂਜੀ, ਵੜਨ ਨਹੀਂ, ਬਾਊਂਸਰ ਲੱਗ ਰੱਖੇ ਹੁੰਦੇ ਨੇ।
ਇਹ ਤਾਂ ਉਹ ਗੱਲ ਹੋ ਗਈ ਜਿਵੇਂ ਉਦੋਂ ਅੰਗਰੇਜ਼ ਲਿਖਦੇ ਸੀ, ਭਾਰਤੀ ਤੇ ਕੁੱਤੇ ਅੰਦਰ ਮਤ ਨਾ ਆਉਣ।
ਉਹੀ ਕੰਮ ਹੋ ਗਿਆ ਇੱਥੇ।
ਵੀ ਸਭ ਬੰਦੇ ਨੂੰ ਬੰਦੇ ਨਹੀਂ ਸਮਝ ਰਹੇ।
ਨਾ ਜੀ।
ਵੱਡੀਆਂ ਪਾਰਟੀਆਂ ਹੁੰਦੀਆਂ ਇਹ?
ਵੱਡੀਆਂ ਪਾਰਟੀ ਹੁੰਦੀਆਂ ਜੀ, ਬਹੁਤ ਵੱਡੇ ਵੱਡੇ ਲੋਕ ਹੁੰਦੇ ਨੇ ਜੀ।
ਮਤਲਬ ਤੁਹਾਡੇ ਨਾਲ ਤਾਂ ਹਰ ਇੱਕ ਬੰਦਾ ਸਫ਼ਰ ਕਰਦਾ।
ਹਾਂਜੀ ਹਾਂਜੀ।
ਤੁਹਾਡੇ ਨਾਲ ਗਰੀਬ ਬੰਦਾ ਤਾਂ ਉਦੋਂ ਲੈ ਕੇ ਜਾਂਦਾ ਗੱਡੀ ਵੀ ਬਾਈ ਕੁਲਦੀਪ ਆਈ ਯਾਰ, ਭੱਜ ਕੇ ਰਜਿੰਦਰਾ ਜਾਣਾ, ਉਹਨੇ ਤਾਂ ਵਿਚਾਰੇ ਨੇ ਉਦੋਂ ਕਰਾਉਣੀ।
ਉਹ ਨਹੀਂ ਕਰਾਣੀ।
ਭਾਜੀ, ਪੈਲਸ ਫਿਰ ਇਹ ਮਤਲਬ ਵੱਡੇ ਬੰਦੇ ਹੁੰਦੇ ਨੇ।
ਵੱਡੇ ਬੰਦੇ ਨੇ।
ਤੁਹਾਨੂੰ ਲੱਗਦਾ ਕਿ ਅੱਜ ਪਾੜਾ ਹੈਗਾ ਅਮੀਰ ਤੇ ਗਰੀਬ ਵਾਲਾ? ਗਰੀਬ ਬੰਦਾ ਫਿਰ ਵੀ ਸਤਿਕਾਰ ਕਰਦਾ?
ਹੈਗਾ ਜੀ, ਕਿਉਂਕਿ ਅਮੀਰ ਤੇ ਅਮੀਰ ਹੋਈ ਜਾਂਦਾ ਹੈ ਤੇ ਗਰੀਬ ਨੂੰ ਗਰੀਬ ਰਹਿੰਦਾ, ਕਿਉਂਕਿ ਡਰਾਈਵਰ ਇੱਕ ਗਰੀਬ ਬੰਦਾ ਹੈ ਜੀ।
ਆਮ ਬੰਦਾ।
ਹਾਂ, ਆਮ ਬੰਦਾ ਹੈ ਜੀ। ਜੇ ਉਹ ਬੰਦੇ ਕੋਲ ਜੋ ਦੋ ਪੈਸੇ ਹੋਣਗੇ, ਉਹ ਜ਼ਰੂਰੀ ਇਸ ਲਾਈਨ 'ਚ ਆਉਣਗੇ ਜੀ। ਹੁਣ ਉਹ ਮਜਬੂਰ ਹੋ ਕੇ ਸਾਨੂੰ ਆਉਣਾ ਪੈਂਦਾ ਇਸ ਲਾਈਨ 'ਚ।
ਤੁਸੀਂ ਪੜ੍ਹੇ ਵੀ ਹੋ?
ਹਾਂਜੀ, ਮੈਂ ਪੜ੍ਹਿਆ ਜੀ।
ਕਿੰਨੇ ਪੜ੍ਹੇ?
10ਵੀਂ ਪੜ੍ਹਿਆ ਮੈਂ ਜੀ।
ਅੱਗੇ ਘਰ ਦੀਆਂ ਮਜਬੂਰੀਆਂ ਕਰਕੇ?
ਬਸ ਘਰ ਦੀ ਮਜਬੂਰੀਆਂ ਕਈ।
ਡਰਾਈਵਰੀ ਲੱਗ ਗਏ?
ਹਾਂਜੀ।
ਕੋਈ ਫੈਮਿਲੀ 'ਚ ਕੋਈ ਡਰਾਈਵਰ ਸੀਗਾ ਪਹਿਲਾਂ?
ਨਹੀਂ ਜੀ, ਮੇਰੇ ਫਾਦਰ, ਅਸੀਂ ਮਹਿਰੇ ਹੁੰਦੇ ਆ ਜੀ। ਮੇਰੇ ਫਾਦਰ ਹਲਵਾਈ ਦਾ ਕੰਮ ਕਰਦਾ ਸੀ, ਮਤਲਬ ਵਿਆਹ ਸ਼ਾਦੀ।
ਤੁਸੀਂ ਨਹੀਂ ਸਿੱਖਿਆ ਹਲਵਾਈ ਦਾ ਕੰਮ?
ਨਹੀਂ ਭਾਜੀ, ਮੇਰਾ ਕੰਮ ਇੱਧਰ ਆ ਗਿਆ ਨਾ, ਅਸੀਂ ਤਿੰਨੇ ਭਰਾ ਹਾਂ।
ਇੰਟਰਸਟ ਇੱਧਰ ਬਣ ਗਿਆ।
ਹਾਂਜੀ।
ਤਿੰਨੋਂ ਭਰਾ ਹੀ ਚਲਾਉਣੇ ਗੱਡੀ?
ਉਹ ਮੇਰੇ ਵੱਡੇ ਭਰਾ ਮਸ਼ੀਨ ਚਲਾਉਂਦੇ ਨੇ, ਕੰਪੈਨਾਂ ਚਲਾਉਂਦੇ ਹਨ।
ਜਿਹੜੀਆਂ ਉੱਧਰ ਜਾਂਦੀਆਂ ਬਾਹਰ?
ਬਸ ਇੱਥੇ ਨਾ ਆਪਣੇ ਏਰੀਆ 'ਚ ਚਲਾਉਂਦੇ ਹਾਂਜੀ, ਉਹ ਮੈਂ ਛੋਟੀ ਮਸ਼ੀਨ ਚਲਾਉਣ ਲੱਗਿਆ ਤੂੜੀ ਵਾਲੀ, ਤੇ ਤੂੜੀ ਵਾਲੇ ਤੋਂ ਚਲਾਉਣ ਤੋਂ ਮੈਂ ਇੱਧਰ ਡਰਾਈਵਰੀ ਲਾਈਨ 'ਚ ਆ ਗਿਆ।
ਆਪਣੇ ਏਰੀਏ 'ਚ, ਅੱਛਾ।
ਤੇ ਮੈਂ
ਤੁਹਾਨੂੰ ਲੱਗਦਾ ਕਿ ਡਰਾਈਵਰੀ ਬਹੁਤ ਔਖਾ ਕੰਮ ਹੈ, ਸਤਿਕਾਰ ਵਾਲਾ ਕੰਮ ਨਹੀਂ ਹੈ?
ਨਾ ਜੀ।
ਆਪਣੇ ਇੱਧਰ?
ਹਾਂਜੀ ਹਾਂਜੀ।
ਬਾਹਰ ਜਾ ਕੇ ਹੈ?
ਬਾਹਰ ਹੈਗਾ ਜੀ।
ਆਪਦੇ ਮੁੰਡੇ ਨੂੰ ਸਿਖਾਓਗੇ ਗੱਡੀ?
ਨਹੀਂ ਜੀ।
ਜੇ ਉਹ ਕਹੇ ਮੈਂ ਤਾਂ ਬਈ ਪਾਪਾ ਮੈਂ ਤਾਂ ਡਰਾਈਵਰ ਬਣਨਾ ਯਾਰ?
ਨਹੀਂ ਜੀ, ਕਿਉਂਕਿ ਸਾਡੀ ਲਾਈਨ 'ਚ ਸਾਨੂੰ ਪਤਾ ਨਾ ਵੀ ਕੀ ਹੋ ਰਿਹਾ ਸਾਡੇ ਨਾਲ।
ਕਦੇ ਐਕਸੀਡੈਂਟ ਹੋਇਆ?
ਨਹੀਂ ਭਾਜੀ, ਬਾਬੇ ਦੀ ਕਿਰਪਾ ਹੈ, ਐਕਸੀਡੈਂਟ ਇਹ ਨਹੀਂ ਹੋਇਆ। ਇੱਕ ਵਾਰੀ ਹੋਇਆ ਸੀ ਮੇਰਾ, ਕਸ਼ਮੀਰ ਦੇ ਵਿੱਚ ਜੀ। ਮੈਂ ਉਧਰੋਂ ਆ ਰਿਹਾ ਸੀ ਸੋਨਮਾਰਗ ਵੱਲੋਂ ਤੇ ਐਤਵਾਰ ਵਾਲਾ ਦਿਨ ਸੀ ਭਾਜੀ। ਕੋਈ ਬੰਦਾ ਸੀ, ਡਿਜ਼ਾਇਰ ਗੱਡੀ ਸੀ, ਮੁਸਲਮਾਨ ਸਨ। ਵੀ ਉਹਨਾਂ ਨੇ ਫੋਨ ਤੇ ਲੱਗਾ ਸੀ ਤੇ ਉਹਨੇ ਵਿਚਾਲੇ ਗੱਡੀ ਤੇ ਬ੍ਰੇਕ ਮਾਰਤੀ।
ਪਿੱਛੋਂ ਤੁਸੀਂ ਆ ਰਹੇ?
ਪਿੱਛੋਂ ਮੈਂ ਆ ਰਿਹਾ ਸੀ, ਮੈਂ ਇੱਕ ਗੱਡੀ ਕ੍ਰਾਸ ਕੀਤੀ ਤੇ ਗੱਡੀ ਨਾਲ ਦੀ ਨਾਲ ਮੇਰੀ ਉਹਦੇ ਨਾਲ ਬ੍ਰੇਕ ਵੀ ਮਾਰੀ ਮੈਂ। ਜਾਂ ਉਹਨੇ ਇੱਕੋ ਥਾਂ ਬ੍ਰੇਕ ਮਾਰੀ, ਫਿਰ ਗੱਡੀ ਮੇਰੀ ਰੁਕਣੀ ਕਿੱਥੇ ਹੋਈ, ਜਾ ਕੇ ਸਿੱਧੀ ਡਿੱਗੀ ਚ ਵੱਜੀ ਗੱਡੀ। ਆਪਣਾ ਵੀ ਥੋੜਾ ਕੁ ਨੁਕਸਾਨ ਹੋਇਆ ਤੇ ਉਹਦੀ ਗੱਡੀ ਡਿੱਗੀ ਅੰਦਰ ਵੜ ਗਈ।
ਤੁਹਾਨੂੰ ਭਰਨਾ ਪਿਆ?
ਨਹੀਂ ਜੀ, ਕਿਉਂਕਿ ਬੰਦੇ ਦੀ ਗਲਤੀ ਆਪਣੀ ਹੀ ਉਹਦੀ।
ਮੰਨ ਗਿਆ ਉਹ?
ਉਹ ਮੰਨ ਗਿਆ ਜੀ। ਉਹ ਆਂਦਾ ਤੁਸੀਂ ਆਪਣਾ ਕੰਮ ਕਰਾ ਲਓ, ਮੈਂ ਆਪਣਾ ਕਰਾ ਲਵਾਂ।
ਗਲਤੀ ਕਿਹਦੀ ਜ਼ਿਆਦਾਤਰ? ਜਿਵੇਂ ਆਪਾਂ ਕਹਿੰਦੇ ਆ ਕਿ ਅਕਸਰ ਡਰਾਈਵਰਾਂ ਦੀ ਗਲਤੀ ਕੱਢ ਦਿੱਤੀ ਜਾਂਦੀ ਆ।
ਹੁਣ ਵੇਖੋ ਜੀ, ਮੈਂ ਤਾਂ ਜੋ ਮੈਂ ਡਰਾਈਵਰ ਸਾਂ, ਉਹ ਬੰਦਾ ਆਮ ਸੀ ਬੰਦਾ। ਮੈਂ ਜੇ ਆਮ ਬੰਦਾ, ਜੇ ਡਰਾਈਵਰ ਹੁੰਦਾ ਬੰਦਾ, ਉਹ ਡਰਾਈਵਰ ਜੇ ਹੁੰਦਾ ਸਾਈਡ ਤੇ ਲਾ ਕੇ ਗੱਡੀ ਫਿਰ ਫੋਨ ਤੇ ਗੱਲ ਕਰਦਾ। ਉਹਨੇ ਬੰਦੇ ਨੇ ਵਿਚਾਲੇ ਗੱਡੀ ਲਾ ਕੇ ਫੋਨ ਕਰਨ ਲੱਗ ਗਿਆ ਸੀ। ਸੜਕ ਚੱਲਦੀ ਹੈ, ਵੱਡੀ ਸੜਕ ਹੈ, ਵਿਚਾਲੇ ਗੱਡੀ ਖਲੋਰਤੀ। ਤੇ ਉਹਦੇ ਹੁਣ ਵਿੱਚ ਵਿੱਚ ਹਿੱਟ ਹੋਣੀ ਸੀ ਗੱਡੀ ਮੇਰੀ।
ਵੱਜਣੀ ਸੀਗੀ।
ਵੱਜੀ ਨਹੀਂ ਸੀ ਗੱਡੀ।
ਇੱਕ ਨਵਾਂ ਕਾਨੂੰਨ ਤੁਹਾਨੂੰ ਸ਼ਾਇਦ ਤੁਸੀਂ ਪੜ੍ਹਿਆ ਜਾਂ ਸੁਣਿਆ ਹੋਵੇ, ਕਾਨੂੰਨ ਆਇਆ ਸੀਗਾ, ਹਜੇ ਲਾਗੂ ਨਹੀਂ ਹੋਇਆਗਾ, ਹਿੱਟ ਐਂਡ ਰਨ ਵਾਲਾ।
ਹਾਂਜੀ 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 ਹਾਂਜੀ।
ਡਰਾਈਵਰਾਂ ਉੱਤੇ ਖਾਸ ਤੌਰ ਤੇ ਵੀ ਜੇ ਗੱਡੀ ਤੁਸੀਂ ਮਾਰੀ ਕਾਸੇ, ਤੁਸੀਂ ਭੱਜ ਗਏ ਤਾਂ ਤੁਹਾਨੂੰ ਕੈਦ ਹੋਊਗੀ, ਜੁਰਮਾਨਾ ਹੋਊਗਾ।
ਹਾਂਜੀ ਹਾਂਜੀ 10 ਸਾਲ ਦੀ। ਹਾਂਜੀ ਹਾਂਜੀ।
ਤੁਹਾਨੂੰ ਲੱਗਦਾ ਕਿ ਸਹੀ ਹੈ?
ਗਲਤ ਹੈ ਜੀ।
ਨਹੀਂ ਹੋਣਾ ਚਾਹੀਦਾ ਇਹ?
ਨਹੀਂ ਹੋਣਾ ਚਾਹੀਦਾ ਜੀ। ਕਿਉਂਕਿ ਜੇ ਬੰਦਾ ਅਮੀਰ ਹੁੰਦਾ, ਜੇ 10 ਆਪਣਾ 7 ਲੱਖ 8 ਲੱਖ ਦੇਣਾ ਹੁੰਦਾ ਬੰਦੇ ਨੇ, ਡਰਾਈਵਰ ਕਿਉਂ ਬਣਦਾ ਜੀ?
ਤਾਂ ਡਰਾਈਵਰ ਹੀ ਕਿਉਂ ਬਣਦਾ?
ਉਹ 10-10,000 ਰੁਪਏ ਕਮਾਉਣ ਵਾਲਾ ਡਰਾਈਵਰ ਬੰਦਾ ਜੀ, ਉਹ ਇੰਨੇ ਪੈਸੇ ਕਿੱਥੋਂ ਦੇ ਲੇਗਾ ਜੀ? ਉਹ ਨਹੀਂ ਦੇ ਸਕਦਾ ਜੀ।
ਕਿਉਂਕਿ ਹਿੱਟ ਤਾਂ ਹੋ ਹੀ ਜਾਂਦੀ ਆ ਕਾਨੂੰਨ ਦਾ, ਇਸ ਕਾਨੂੰਨ ਦਾ ਗਲਤ ਫਾਇਦਾ ਵੀ ਉਠਾਇਆ ਜਾ ਸਕਦਾ।
ਗੱਡੀ। ਇਹ ਰੋਡ ਹੈ ਜੀ। ਇਹ ਇੰਡੀਆ ਵਿੱਚ ਰੋਡ ਦੇ ਉੱਤੇ
ਸੇਫਟੀ ਸਰਕਾਰ ਨੂੰ ਕਰਨੀ ਚਾਹੀਦੀ, ਇਹ ਤਾਂ ਪਤਾ ਨਹੀਂ ਲੱਗਦਾ ਗਾਂ ਕਦੋਂ ਆ ਗਈ ਮੂਹਰੇ।
ਗਾਂ ਕਦੋਂ ਆ ਜਾਂਦੀ। ਇੱਕ ਭਾਜੀ ਆਮ ਬੰਦਾ ਨਾ ਜਿਹੜਾ ਜੀ, ਉਹ ਜ਼ਿਆਦਾਤਰ ਹਿੱਟ ਕਰਦਾ ਜੀ ਗੱਡੀ।
ਜਿਹੜਾ ਘਰੇਲੂ ਬੰਦਾ।
ਘਰੇਲੂ ਬੰਦਾ ਜੀ। ਡਰਾਈਵਰ ਤਾਂ ਆਪਣੀ ਲਾਈਨ 'ਤੇ ਚੱਲ ਰਿਹਾ। ਹੁਣ ਤੁਹਾਨੂੰ ਕੀ ਪਤਾ ਵੀ ਅੱਗੋਂ ਕੋਈ ਬੰਦਾ ਆਣ ਕੇ ਇੱਧਰ ਮੋੜ ਦੇਗਾ ਗੱਡੀ।
ਹਾਂ, ਕਿਸੇ ਦਾ ਨਹੀਂ ਪਤਾ।
ਕੋਈ ਪਤਾ ਨਹੀਂ ਕਹਿਣਾ। ਹੁਣ ਟਰੱਕ ਡਰਾਈਵਰ ਨੇ, ਮਤਲਬ ਐਡਾ ਟਰਾਲਾ ਲੈ ਕੇ ਜਾ ਰਿਹਾ ਬੰਦਾ, ਉਹ ਤੇ ਆਪਣੀ ਲਾਈਨ 'ਚ ਜਾ ਰਿਹਾ, ਉਹਦੇ ਤੁਸੀਂ ਅੱਗੇ ਕਰ ਦੋਗੇ ਗੱਡੀ ਨਾਲ, ਜੇ ਤੁਹਾਡੀ ਮਾੜੀ ਜਿਹੀ ਗੱਡੀ ਨਾਲ ਖਹਿ ਗਈ
ਤਾਂ ਤੁਸੀਂ ਉਹਦਾ ਕਹਿਣਾ ਕਸੂਰ ਉਹਦਾ।
ਹਾਂ ਜੀ, ਕਸੂਰ ਤੇ ਹੁਣ
ਵੱਡੀ ਗੱਡੀ ਵਾਲੇ ਦਾ ਕਾਹਤੋਂ ਕੱਢ ਦਿੰਦੇ ਆ?
ਬਸ ਉਹ ਵੱਡੀ ਗੱਡੀ ਹੈ ਜੀ।
ਆਹ ਦੇਖੋ, ਹੁਣੇ ਹੋ ਗਿਆ ਕੰਮ।
ਆ ਬ੍ਰੇਕ ਮਾਰਤੀ ਨਾ ਗੱਡੀ। ਇਹ ਬਹੁਤ ਹੁੰਦੇ, ਪਤਾ ਮੈਨੂੰ ਜੀ।
ਇਹ ਇੱਥੇ ਐਕਸੀਡੈਂਟ ਬਹੁਤ ਹੁੰਦੇ ਨੇ ਇਸ ਜਗ੍ਹਾ। ਇਹ ਰੂਲ ਕਾਹਤੋਂ ਨਹੀਂ ਫੋਲੋ ਕਰਦੇ ਪੰਜਾਬੀ ਬਾਰੇ ਖਾਸ ਤੌਰ ਤੇ ਆ, ਮਤਲਬ ਤੋੜਨੇ ਆ, ਮਤਲਬ ਕਹਿੰਦੇ ਨੇ ਬੈਲਟ ਬਾਈ ਬੈਲਟ ਲਾ ਲਾ, ਉਹ ਨਾ ਵੀਰੇ ਜਾਣਦਾ ਕੋਈ ਨਹੀਂ ਇੱਥੇ ਤੱਕ ਤਾਂ ਜਾਣਾ, ਹੈਲਮਟ ਲੈ ਲਾ, ਉਹ ਛੱਡ ਜਾਣਦਾ ਆਪਾਂ ਨੂੰ।
ਪਤਾ
ਇਹ ਕਿਉਂ ਰੂਲ ਕਾਹਤੋਂ ਨਹੀਂ ਫੋਲੋ ਕਰਦੇ?
ਬਸ ਇਹ ਆਕੜੀ ਵੀ ਇਹ ਸਾਡੇ ਕੋਲ ਹੈਗਾ, ਕੋਈ ਪਹੁੰਚ ਹੈਗੀ
ਰੈੱਡ ਲਾਈਟ ਕ੍ਰਾਸ ਕਰ ਜਾਂਦੇ ਨੇ ਬੰਦੇ।
ਉਹ ਬੰਦਿਆਂ ਕੋਲ ਪਹੁੰਚ ਹੁੰਦੀ ਹੈ ਤਾਂ ਹੀ ਕਰਦੇ ਨੇ, ਸਾਡੇ ਵਰਗਾ ਨਹੀਂ ਕਰਦਾ ਹੈਗਾ ਜੀ। ਸਾਨੂੰ ਪਤਾ ਵੀ ਇਹ ਪੱਲਿਓਂ ਪੈਸੇ ਭਰਨੇ ਪੈਣਗੇ।
ਤੁਸੀਂ ਨਹੀਂ ਕਰਦੇ?
ਨਾ ਜੀ।
ਕਦੇ ਰੈੱਡ ਲਾਈਟ ਕ੍ਰਾਸ ਨਹੀਂ ਕੀਤੀ?
ਨਾ ਜੀ, ਅਸੀਂ ਜੈਬਰਾ ਕ੍ਰੋਸਿੰਗ ਤੋਂ ਪਿੱਛੇ ਖਲੋਣਾ ਪੈਂਦਾ ਸਾਨੂੰ, ਕਿਉਂਕਿ ਸਾਹਮਣੇ ਕੈਮਰੇ ਲੱਗੇ ਹੁੰਦੇ।
ਹਾਂ, ਤੁਸੀਂ ਇਹ ਸਿੱਖਿਆ ਲਈ ਕਿਸੇ ਤੋਂ? ਪ੍ਰੋਪਰ ਟ੍ਰੇਨਿੰਗ ਜਿਹੜੀ ਡਰਾਈਵਰ ਦੀ ਹੁੰਦੀ ਹੈ ਇੱਕ?
ਭਾਜੀ ਮੈਂ ਨਾ ਜਿਵੇਂ ਟਰੈਕਟਰ ਚਲਾਉਣਾ, ਹਾਂ ਜੀ, ਟਰੈਕਟਰ ਚਲਾਉਣਾ ਮੈਨੂੰ ਉਸਤਾਦ ਧਾਰਨਾ ਪਿਆ।
ਟਰੈਕਟਰ ਵਾਸਤੇ?
ਨਹੀਂ, ਗੱਡੀ ਵਾਸਤੇ, ਕਿਉਂਕਿ ਇੱਕ ਲਾਈਨ ਟਰੈਕਟਰ ਦੀ ਲਾਈਨ 'ਚ ਉੱਠ ਕੇ ਮੈਨੂੰ ਡਰਾਈਵਰ ਬਣਨਾ ਪੈਣਾ ਸੀ, ਕਿਉਂਕਿ ਮੈਂ ਟਰੈਕਟਰ ਤੇ ਆਪਣੇ ਆਪ ਨੂੰ ਡਰਾਈਵਰ ਨਹੀਂ ਸਮਝ ਸਕਦਾ ਜੀ।
ਗੱਡੀ ਵਾਸਤੇ। ਨਹੀਂ ਸਮਝ ਸਕਦੇ, ਬਿਲਕੁਲ।
ਜੇ ਰੋਡ ਤੇ ਚੱਲਣਾ ਨਹੀਂ, ਤੁਸੀਂ ਡਰਾਈਵਰ ਤੋਂ ਜਾ ਕੇ ਸਿੱਖ ਸਕਦੇ ਗੱਡੀ, ਫੇਰ ਰੋਡ ਤੇ ਬਹੋ। ਮੈਂ ਗਰਮੀ ਦੇ ਦਿਨਾਂ ਚ ਜੀ ਗੱਡੀਆਂ ਟਾਇਰ ਧੋਤੇ ਨੇ ਜੀ, ਟਾਇਰ ਧੋ ਕੇ ਫੇਰ ਡਰਾਈਵਰ ਬਣਿਆ ਜੀ।
ਉਸਤਾਦ ਦੇ ਗੱਡੀ ਦੇ।
ਹਾਂਜੀ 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 ਹਾਂਜੀ।
ਨਹੀਂ, ਰੂਲ ਦੱਸੇ ਫਿਰ ਉਸਤਾਦ ਨੇ ਵੀ ਆਹ ਲਾਈਨ 'ਚ ਚੱਲਣਾ, ਇੰਨੀ ਸਪੀਡ ਤੇ ਚੱਲਣਾ, ਪਤਾ ਲੱਗ ਗਿਆ ਤਾਂ ਇੱਥੇ ਤਾਂ ਬੰਦੇ ਸਪੀਡ ਦਾ ਚਲਾਨ ਵੀ ਕਰਾ ਲੈਂਦੇ ਆ।
ਹਾਂਜੀ ਹਾਂ, ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
80 ਲਿਖਿਆ ਹੁੰਦਾ, ਬੰਦਾ 120 ਤੇ ਜਾਂਦਾ ਹੁੰਦਾ।
ਐਕਸਪੀਰੀਅੰਸ ਹੋ ਜਾਂਦਾ ਭਾਜੀ ਬਾਅਦ ਚ ਹੌਲੀ ਹੌਲੀ ਨਾ, ਬੰਦਾ ਜਦੋਂ ਰੋਡ ਤੇ ਚੱਲਣ ਲੱਗ ਜਾਂਦਾ ਹੈ, ਬੰਦੇ ਨੂੰ ਪਤਾ ਲੱਗ ਜਾਂਦਾ ਵੀ ਆਹ ਚੀਜ਼ ਇੱਥੇ ਹੁੰਦੀ ਆ, ਆਹ ਚੀਜ਼ ਇੱਥੇ ਹੁੰਦੀ ਹੈ।
ਹਾਂ,
ਅੱਜ ਕੱਲ੍ਹ ਤਾਂ ਕਈ ਬੰਦਿਆਂ ਨੂੰ ਪਤਾ ਹੀ ਨਹੀਂ ਹੈਗਾ ਕੈਮਰੇ ਕਿੱਥੇ ਲੱਗੇ ਨੇ।
ਪਤਾ ਨਹੀਂ ਹੁੰਦਾ। ਹਾਂ,
ਸਾਨੂੰ ਪਤਾ ਕਿੱਥੇ ਕਿੱਥੇ ਕੈਮਰੇ ਲੱਗੇ ਨੇ।
ਹਾਂ, ਸੜਕ ਦੇ ਵਿੱਚ ਵੀ ਲੱਗਾ ਹੁੰਦਾ ਕੈਮਰਾ ਅੱਜ ਕੱਲ੍ਹ ਕਹਿੰਦੇ।
ਸੜਕ ਦੇ ਵਿਚਾਲੇ ਹੁੰਦਾ ਜੇ ਡਿਵਾਈਡਰ ਹੁੰਦਾ ਨਾ ਜੀ, ਸਕਰੀਨਾਂ ਲੱਗੀਆਂ ਨੇ।
ਹਾਂ, ਵੱਡੀਆਂ ਸਕਰੀਨਾਂ ਉਹ ਤਾਂ ਚਲੋ ਖੜੇ ਵੀ ਹੁੰਦੇ ਆ, ਪੰਜਾਬ 'ਚ ਵੀ ਦੇਖਦੇ ਆ, ਇਸ ਹਾਈਵੇ ਤੇ ਵੀ ਖੜੇ ਹੁੰਦੇ ਆ।
ਹਾਂ ਹਾਂ, ਤੁਸੀਂ ਮੰਨ ਲਓ ਚੰਡੀਗੜ੍ਹ ਆਪਾਂ ਵੜਦੇ ਹਾਂ, ਜ਼ੀਰਕਪੁਰ ਸਾਈਡ ਤੋਂ ਵੜਦੇ ਹਾਂ, ਜ਼ੀਰਕਪੁਰ ਸਾਈਡ ਤੋਂ ਵੜਦੇ ਹਾਂ ਸਾਰੇ ਇੱਕ ਬੱਤੀ ਲੰਘ ਕੇ, ਜਦੋਂ ਬੱਤੀ ਲੰਘਦੇ ਹੋ ਡਿਵਾਈਡਰ ਦੇ ਵਿੱਚ ਵੇਖਿਆ ਇੱਕ ਸਕਰੀਨ ਲੱਗੀ ਹੋਏਗੀ, ਚੱਲਦੀ ਹੋਏਗੀ, ਉਹ ਨੰਬਰਾਂ ਆਈ ਜਾਣਗੇ ਜੀ।
ਹੂੰ ਹੂੰ ਅੱਛਾ ਜੀ। ਹਾਂ,
ਜਿਹੜੇ ਨੰਬਰ ਤੇ ਹਰੇ ਰਹੇਗੀ ਉਹ ਤਾਂ ਸਮਝ ਲਓ ਵੀ ਨੋਰਮਲ ਗੱਡੀ ਏ।
ਹੂੰ ਹੂੰ
ਜਦੋਂ ਰੈੱਡ ਲਾਈਟ ਹੋ ਗਈ ਸਮਝ ਲਓ ਬੰਦੇ ਦੇ ਜਿਹਦੇ ਰੈੱਡ ਹੋ ਗਈ ਸਪੀਡ ਹੈ, ਉਹ ਚਲਾਨ ਹੋ ਗਿਆ ਜੀ, ਉਹ ਘਰੇ ਚਲਾ ਪਹੁੰਚ ਜਾਣੇ।
ਉਹਦਾ ਘਰੇ ਪਹੁੰਚ ਜਾਣਾ। ਹੁਣ ਪੁਲਿਸ ਨਹੀਂ ਰੋਕਦੀ, ਹੁਣ ਤਾਂ ਮੀਟਰ ਹੀ ਰੋਕਦੇ ਆ।
ਨਾ ਜੀ, ਮੀਟਰ ਹੀ ਓਕੇ।
ਜਾਂਦੇ ਜਾਂਦੇ ਕੀ ਕਹੋਗੇ ਕਿ ਵੀ ਬੰਦਿਆਂ ਦਾ, ਡਰਾਈਵਰ ਵੀਰਾਂ ਦਾ ਸਤਿਕਾਰ ਕਰਨਾ ਚਾਹੀਦਾ ਦੇਖਣ ਵਾਲਿਆਂ ਨੂੰ?
ਮੈਂ ਨਾ ਭਾਜੀ ਡਰਾਈਵਰ ਇੱਕ ਇਹੋ ਜਿਹਾ ਬੰਦਾ ਜੀ ਜਿਹੜਾ ਲੋਕਾਂ ਨੂੰ ਘਰਾਂ ਤੋਂ ਘਰ ਪਹੁੰਚਾਉਂਦਾ ਜੀ, ਉਹਦੀ ਮਾੜੀ
ਬੰਦਿਆਂ ਨੂੰ ਤਾਂ ਪਹੁੰਚਾਉਂਦਾ, ਡਰਾਈਵਰਾਂ ਕਰਕੇ ਹੀ ਤੁਹਾਡੇ ਘਰ ਤੱਕ ਦੁੱਧ ਸਭ ਕੁਝ ਉਹਨਾਂ ਕਰਕੇ ਹੀ ਪਹੁੰਚਦਾ।
ਹਾਂ ਸਭ ਕੁਝ ਚੱਲਦਾ ਜੀ। ਹਾਂ, ਸਭ ਕੁਝ ਚੱਲਦਾ ਜੀ।
ਜੇ ਪਹਾੜਾਂ 'ਚ ਵੀ ਬੰਦੇ ਪਹੁੰਚਾਉਂਦੇ ਆ, ਜੇ ਉੱਥੋਂ ਦੇ ਲੋਕ ਮੈਗੀ ਖਾਂਦੇ ਆ ਤਾਂ ਮੈਗੀ ਥੱਲੋਂ ਡਰਾਈਵਰ ਲੈ ਕੇ ਜਾਂਦਾ।
ਹਾਂਜੀ ਹਾਂਜੀ, ਲੈ ਕੇ ਜਾਂਦਾ, ਸਹੀ ਗੱਲ ਹੈ।
ਹਾਂ, ਸਤਿਕਾਰ ਕਰਨਾ ਚਾਹੀਦਾ, ਇਹੀ ਕਹੋਗੇ ਤੁਸੀਂ?
ਬਹੁਤ ਲੈ ਕੇ। ਹਾਂਜੀ ਹਾਂਜੀ, ਮੈਂ ਨਹੀਂ ਕਹਾਂਗਾ, ਧੰਨਵਾਦ ਨਾਲ ਕਹਾਂਗਾ ਵੀ ਜਿਹੜੇ ਸਾਡੇ ਸਤਿਕਾਰ ਕਰਦੇ ਨੇ, ਨਹੀਂ ਤੇ ਸਾਨੂੰ ਤਾਂ ਬਹੁਤ ਮਾੜਾ ਹੀ ਲੋਕ ਕਹਿੰਦੇ ਨੇ ਵੀ ਡਰਾਈਵਰ ਮਾੜੇ ਹੁੰਦੇ ਨੇ।
ਜੀ।
ਪਹਿਲਾਂ ਪਹਿਲਾਂ ਹੁੰਦਾ ਸੀ ਨਾ ਭਾਜੀ ਵੀ ਜਿਵੇਂ ਜੱਟਾਂ ਦਾ ਬੰਦਾ ਮੁੰਡਾ ਡਰਾਈਵਰ ਬਣ ਗਿਆ ਜੀ, ਨਾ ਜੀ ਉਹ ਤਾਂ ਡਰਾਈਵਰ ਹੈ, ਉਹਨਾਂ ਨਾਲ ਵਿਆਹ ਨਹੀਂ ਕਰਨਾ ਹੈਗਾ ਕੁੜੀ ਦਾ, ਨਾ ਜੀ ਕਰਦੇ ਨਹੀਂ ਕੋਈ ਗੱਲ ਵਿਆਹ ਜੀ ਨਾ।
ਹਾਂ, ਅੱਛਾ, ਹਾਂ, ਨਹੀਂ ਕਰਦਾ ਸੀ, ਮੈਨੂੰ ਪਤਾ, ਸਤਿਕਾਰ ਨਹੀਂ ਸੀਗਾ।
ਹਾਂਜੀ, ਨਾ ਹੈ ਨਹੀਂ ਸੀ।
ਬਹੁਤ ਬਹੁਤ ਸ਼ੁਕਰੀਆ ਕੁਲਦੀਪ ਬਾਈ, ਸਮਾਂ ਦਿੱਤਾ, ਆਪਣੀ ਜ਼ਿੰਦਗੀ ਦੀਆਂ ਗੱਲਾਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਸ਼ੁਕਰੀਆ।
ਹਾਂਜੀ ਹਾਂਜੀ ਹਾਂਜੀ, ਧੰਨਵਾਦ ਜੀ।
ਲਓ ਜੀ, ਇਹ ਸਨ ਕੁਲਦੀਪ ਸਿੰਘ, ਗੱਡੀ ਚਲਾਉਂਦੇ ਨੇ ਸਮਾਣੇ ਤੋਂ। ਅਕਸਰ ਤੁਹਾਨੂੰ ਜੇ ਇੰਟਰਵਿਊ ਦੇਖੋਗੇ ਤੁਹਾਨੂੰ ਮਿਲ ਜਾਣਗੇ। ਗੱਡੀ ਕਦੇ ਤੁਸੀਂ ਇਹਨਾਂ ਦੀ ਗੱਡੀ ਸਫ਼ਰ ਵੀ ਕੀਤਾ ਹੋਊਗਾ। ਪਰ ਇਸ ਗੱਲ ਦੇ ਵਿੱਚੋਂ ਨਿਕਲ ਕੇ ਆਇਆ ਕਿ ਅਸੀਂ ਬਾਹਰ ਗਏ ਬੰਦਿਆਂ ਦਾ ਸਤਿਕਾਰ ਕਰਦੇ ਹਾਂ ਜੇ ਉੱਥੇ ਡਰਾਈਵਿੰਗ ਕਰਦਾ, ਪਰ ਇੱਧਰ ਸਾਡੇ ਜਿਹੜੇ ਵੀਰ ਡਰਾਈਵਿੰਗ ਦੇ ਖੇਤਰ ਦੇ ਵਿੱਚ ਕੰਮ ਕਰਦੇ ਨੇ, ਰੁਜ਼ਗਾਰ ਰੋਟੀ ਕਮਾ ਕੇ ਆਪਣੇ ਬੱਚਿਆਂ ਲਈ ਲੈ ਕੇ ਜਾਂਦੇ ਆ, ਅਸੀਂ ਉਹਨਾਂ ਦਾ ਓਨਾ ਸਤਿਕਾਰ ਨਹੀਂ ਕਰਦੇ। ਇਹ ਵੀ ਇੱਕ ਕਲਾਕਾਰੀ ਹੈ, ਜਿਵੇਂ ਗਾਉਣ ਵਾਲੇ ਗਾਇਕੀ ਗਾਉਂਦੇ ਨੇ, ਸਾਜ਼ ਬਣਾਉਣ ਵਾਲਾ ਸਾਜ਼ ਵਜਾਉਂਦਾ ਹੈਗਾ, ਉਸੇ ਤਰ੍ਹਾਂ ਇਹ ਵੀ ਇੱਕ ਕਲਾਕਾਰੀ ਹੈ ਕਿ ਸੜਕ ਦੇ ਉੱਤੇ ਚੱਲਣਾ, ਇਹ ਵੀ ਇੱਕ ਸੁਰ ਨੇ ਕਿ ਸੁਰ ਦੇ ਵਿੱਚ ਤੁਸੀਂ ਚੱਲਣਾ ਹੈਗਾ। ਇਹੋ ਜਿਹੇ ਵੀਰਾਂ ਦਾ ਸਤਿਕਾਰ ਕਰਿਆ ਕਰੋ। ਦੇਖਦੇ ਰਹੋ ਦਿਲਦਾਰ ਬੰਦੇ।